ਠੀਕ ਆ। ਨਹੀਂ, ਵਧਾਈਆਂ ਬਹੁਤੀਆਂ ਬਹੁਤੀਆਂ ਤੈਨੂੰ ਦਿਆਲ ਸਿਆਂ। ਚਲੋ ਵਾਹਿਗੁਰੂ ਕਿਰਪਾ ਕਰੇ, ਵਧੀਆ ਕੰਮ ਹੋ ਗਿਆ ਤੇਰਾ। ਨਹੀਂ ਨਹੀਂ, ਮੈਂ ਕੌਣ ਹੁੰਦਾ ਬਾਂਹ ਫੜਨ ਵਾਲਾ ਭਰਾ, ਪਰਮਾਤਮਾ ਦਾ ਸ਼ੁਕਰ ਕਰ। ਤੈਨੂੰ ਪਤਾ ਤਾਂ ਹੈਗਾ ਵਾ, ਫੜ ਫੜ ਕੇ ਤੈਨੂੰ ਪੈਸੇ ਦਿੱਤੇ। ਅੱਛਾ, ਉਹਨੂੰ ਕਹੀਂ ਕੰਮ ਦਾ ਲਾਲਚ ਘੱਟ ਕਰੇ ਤੇ ਪੜ੍ਹਾਈ ਵੱਲ ਧਿਆਨ ਦੇ। ਆਹੋ, ਉਹ ਤੇ ਹੈ ਹੀ ਆ, ਕੰਮ ਵੀ ਤਾਂ ਕਰਨਾ, ਪਰ ਫੇਰ ਵੀ ਪੜ੍ਹਾਈ ਜ਼ਰੂਰੀ ਆ। ਜੇ ਪੜ੍ਹਾਈ ਉਹਦੀ ਕੰਪਲੀਟ ਹੋ ਜੂਗੀ ਤਾਂ ਮੁੜ ਕੇ ਆਪੇ ਵਰਕ ਪਰਮਿਟ ਮਿਲ ਜੂ ਉਹਨੂੰ। ਬਹੁਤੇ ਮੁੰਡੇ ਕਰਦੇ ਵੀ ਆ ਨਾ ਕੰਮ ਦੇ ਲਾਲਚ, ਫਿਰ ਪੜ੍ਹਾਈ ਤੇ ਉਹਦੀਆਂ ਸਪਲੀਆਂ ਆ ਜਾਂਦੀਆਂ, ਕੰਪਾਰਟਮੈਂਟਾਂ ਜਿਹਨਾਂ ਨੂੰ ਕਹਿੰਦੇ ਆ, ਉਹ ਆ ਜਾਂਦੀਆਂ ਵਾ, ਕਲੀਅਰ ਹੀ ਨਹੀਂ ਹੁੰਦੀਆਂ ਮੁੜ ਕੇ। ਤੇ ਨਾ ਮੁੜ ਕੇ ਉਹਨਾਂ ਨੂੰ ਵਰਕ ਪਰਮਿਟ ਮਿਲਦਾ ਵਾ, ਨਾ ਫਿਰ ਇੱਧਰ ਜੋਗੇ ਨਾ ਉੱਧਰ ਜੋਗੇ, ਮੁੜ ਕੇ ਫਿਰ ਵਾਪਸ ਆਉਣਾ ਪੈਂਦਾ। ਹਾਂ ਹਾਂ। ਬਸ ਕਹੀਂ ਹੁਣ ਇੰਨਾ ਕੁ ਕਰੀ ਜਿੰਨੇ ਕੁ ਨਾਲ ਆਪਣੀ ਫੀਸ ਫੂਸ ਤਾਰੀ ਜਾਵੇ, ਬਹੁਤਾ ਨਾ ਲਾਲਚ ਕਰੀਂ ਤੂੰ ਵੀ ਮੈਨੂੰ ਪਿੰਡ ਨੂੰ ਭੇਜੀ ਆ। ਆਹੋ, ਚੱਲ ਤੰਗੀ ਤੇ ਆਉਣੀ ਆ ਫਿਰ, ਜਦੋਂ ਇੰਨੇ ਪੈਸੇ ਦੇ ਕੇ ਮੁੰਡਾ ਭੇਜਿਆ, ਤੰਗੀ ਤੇ ਮਗਰ ਆਉਂਦੀ ਆ, ਇਹ 'ਚ ਕਿਹੜੀ ਗੱਲ ਆ। ਨਹੀਂ ਨਹੀਂ, ਕੋਈ ਗੱਲ ਨਹੀਂ ਯਾਰ, ਫੇਰ ਕੀ ਆ। ਕੰਮ ਚੰਗਾ ਵਾ? ਅੱਛਾ। ਨਹੀਂ, ਮਿਹਨਤੀ ਆ ਮੁੰਡਾ ਤੇਰਾ, ਉਹਨੇ ਗਰੀਬੀ ਵੇਖੀ ਆ ਭਾ, ਇੱਥੇ ਸਭ ਕੁਝ ਵੇਖਿਆ ਵਾ। ਉਹ ਸਾਰਾ ਪਤਾ ਹੀ ਨਾ ਮੇਰੇ ਪਿਓ ਨੇ ਕਿੱਦਾਂ ਭੇਜਿਆ, ਪੈਲੀ ਵੇਚ ਕੇ ਭੇਜਿਆ। ਆਹੋ, ਖਰਾਬ ਤੇ ਉਹੀ ਹੁੰਦੇ ਜਿਹੜੇ ਵੱਡੇ ਘਰਾਂ ਦੇ ਕਾਕੇ, ਜਿਨ੍ਹਾਂ ਨੂੰ ਸਭ ਕੁਝ ਇੱਥੇ ਵੀ ਸਹੂਲਤਾਂ ਮਿਲਦੀਆਂ ਵਾ, ਉੱਥੇ ਵੀ ਐਸ਼ ਪ੍ਰਸਤੀ ਕਰਦੇ, ਕਹਿੰਦੇ ਵੀ ਸਾਨੂੰ ਪੈਸੇ ਪਿੰਡੋਂ ਮੰਗਾ ਭੇਜੀ ਜਾਓ ਫੀਸਾਂ ਫੂਸਾਂ। ਔਖਾ ਵਾ ਕੰਮ। ਆਈਂ ਘਰ ਨੂੰ ਵੀ, ਮਾਰਿਆ ਨਹੀਂ ਚੱਕਰ ਨਹੀਂ ਮਾਰਿਆ। ਉਹ ਨਹੀਂ ਨਹੀਂ, ਡੱਬੇ ਦੀ ਕਿਹੜੀ ਗੱਲ ਆ ਯਾਰ, ਇਹ ਕਿਹੜੀ ਗੱਲ ਆ, ਡੱਬੇ ਦੀ ਕਿਹੜੀ ਗੱਲ ਆ। ਉਹ ਧੰਨਵਾਦ ਉਹ ਪਰਮਾਤਮਾ ਦਾ ਕਰ, ਸ਼ੁਕਰੀਆ ਕਰ ਉਹਦਾ, ਬਾਬੇ ਦੀਪ ਸਿੰਘ ਦਾ, ਜਿਹਨੇ ਤੇਰੀ ਸੁਣੀ ਆ। ਬੜਾ ਔਖਾ ਹੁੰਦਾ ਕੰਮ। ਕੋਈ ਨਾ। ਆਹੋ। ਚੱਲ ਠੀਕ ਆ ਫਿਰ, ਹੈਂ। ਚੱਲ ਮਾਰੀਂ ਚੱਕਰ ਫਿਰ ਘਰ ਨੂੰ, ਜੇ ਮੇਰਾ ਟਾਈਮ ਲੱਗਾ ਮੈਂ ਜ਼ਰੂਰ ਆਊਂਗਾ। ਚੱਲ ਠੀਕ ਆ, ਓਕੇ। ਲੈ ਵੀ, ਕਿੰਨਾ ਖੁਸ਼ ਸੀ ਉਹ ਦਿਆਲਾ। ਕਰਨ ਵਾਲੇ ਪਰਮਾਤਮਾ, ਅਸੀਂ ਕੌਣ ਹੁੰਦੇ ਆ?
ਅਗਲੇ ਦਾ ਟਾਈਮ ਸਰ ਗਿਆ। ਹੁਣ ਭਾਵੇਂ ਮੁੰਡਾ ਸੈੱਟ ਹੋਇਆ, ਜਿੰਨੀ ਮਰਜ਼ੀ ਪੈਲੀ ਖਰੀਦ ਲੈ, ਕਿਹੜੀ ਗੱਲ ਆ। ਆਂਹਦੇ ਨਾ ਜ਼ਮੀਨ ਤੇ ਸੋਨਾ ਲੋੜ ਵੇਲੇ ਕੰਮ ਆਉਂਦੇ ਹੀ ਆਉਂਦੇ ਆ। ਤਾਂ ਹੀ ਤਾਂ ਮੈਂ ਵੀ ਜ਼ਮੀਨ ਖਰੀਦੀ ਜਾਂਦਾ ਵੀ ਲੋੜ ਵੇਲੇ ਕੰਮ ਆਉਂਦੀ ਆ ਨਾ। ਚਲੋ, ਵਾਹਿਗੁਰੂ ਹਰ ਇੱਕ ਦਾ ਭਲਾ ਕਰੇ।
ਲੈ, ਤੁਸੀਂ ਇੱਥੇ ਬੈਠੇ ਆ?
ਉਹ ਮੈਂ ਗਿਆ ਸੀ ਕਣਕਾਂ ਵੇਖਣ ਤੇ ਮੈਂ ਆ ਕੇ ਫੇਰ ਇੱਥੇ ਬਹਿ ਗਿਆ, ਵਿੱਚ ਦਿਆਲੇ ਦਾ ਫੋਨ ਆਉਣ ਡਿਆ ਪਿਆ, ਮੈਂ ਇੱਥੇ ਬਹਿ ਗਿਆ।
ਅੱਛਾ, ਤੁਹਾਨੂੰ ਫੋਨ ਕਰਨ ਡਿਆ?
ਆਹੋ, ਉਹ ਕਹਿੰਦਾ ਮੈਂ ਜਦੋਂ ਦਾ ਮੁੰਡਾ ਗਿਆ ਵਾ, ਮੈਥੋਂ ਆਇਆ ਹੀ ਨਹੀਂ ਗਿਆ। ਨਾਲੇ ਮੈਂ ਘਰ ਆਉਣਾ ਤੇ ਨਾਲੇ ਦੱਸਣ ਡਿਆ ਸੀ, ਕਹਿੰਦਾ ਵੀ ਕੰਮ ਕੂਰ ਚੰਗਾ ਮਿਲ ਗਿਆ ਉਹਨੂੰ ਉੱਥੇ।
ਅੱਛਾ।
ਤੇ ਮੈਂ ਤੈਨੂੰ ਸਲਾਹ ਦਿੱਤੀ, ਮੈਂ ਕਿਹਾ ਵੀ ਤੂੰ ਸਟੱਡੀ ਬੇਸ ਤੇ ਭੇਜਿਆ ਵਾ, ਉਹਨੂੰ ਕਿਹਾ ਵੀ ਪੜ੍ਹਾਈ ਕਰ ਲੈ ਪਹਿਲਾਂ, ਕੰਮ ਬਾਅਦ ਚ ਕਰ ਲਈਂ। ਇਹ ਨਾ ਮੁੜ ਕੇ ਤੇਰੀਆਂ ਸਪਲੀਆਂ ਸੁਪਲੀਆਂ ਆ ਜਾਣ, ਹਨਾ।
ਆਹੋ, ਇਹ ਵੀ ਤਾਂ ਓਦਾਂ ਹੈਗਾ ਹੀ ਆ, ਪੜ੍ਹਾਈ ਵੱਲ ਉਹ ਨਾ ਹੋਵੇ ਧਿਆਨ ਹੀ ਨਾ ਦਵੇ।
ਨਹੀਂ, ਮੁੰਡਾ ਮਿਹਨਤੀ ਆ, ਉਹਨੇ ਇੱਥੇ ਗਰੀਬੀ ਵੇਖੀ ਆ, ਸਭ ਕੁਝ ਪਤਾ ਹੀ ਆ ਨਾ ਪਿਓ ਨੇ ਕਿੱਦਾਂ ਭੇਜਿਆ, ਪੈਲੀ ਗਹਿਣੇ ਬੈ ਕਰਕੇ ਭੇਜਿਆ।
ਆਹ, ਇਹ ਤੇ ਹੈ ਹੀ ਆ ਨਾ, ਓਦਾਂ ਜਾਂਦੇ ਹੀ ਕੰਮ ਮਿਲ ਗਿਆ, ਨਹੀਂ ਤੇ ਕਈ ਨਿਆਣੇ ਐਵੇਂ ਘੁੰਮਦੇ ਫਿਰਦੇ ਰਹਿੰਦੇ ਆ ਤੇ ਕੰਮ ਨਹੀਂ ਮਿਲਦਾ ਜਾਂਦਿਆਂ।
ਗੱਲ ਪਤਾ ਕੀ ਆ, ਜਿਹੜੇ ਮਿਹਨਤੀ ਲੋਕ ਨੇ, ਜਿਨ੍ਹਾਂ ਕੰਮ ਕਰਨਾ ਵਾ ਨਾ, ਉਹਨਾਂ ਵਾਸਤੇ ਸਭ ਕੁਝ ਹੈਗਾ। ਜਿਨ੍ਹਾਂ ਨਹੀਂ ਕਰਨਾ, ਉਹਨਾਂ ਨੇ ਬਹਾਨੇ ਮਾਰੀ ਜਾਣੇ ਇੱਥੇ ਵੀ ਘਰ ਸਾਨੂੰ ਕੰਮ ਨਹੀਂ ਮਿਲ ਰਿਹਾ, ਕੰਮ ਨਹੀਂ ਮਿਲ ਰਿਹਾ। ਹੁਣ ਇਹਨੇ ਗਰੀਬੀ ਵੇਖੀ ਆ ਇੱਥੇ।
ਆਹੋ, ਮੁੰਡੇ ਨੂੰ ਵੀ ਤਾਂ ਦਿਸਦਾ ਹੀ ਆ ਵੀ ਮੇਰੇ ਪਿਓ ਨੇ ਅੱਧਾ ਕਿੱਲਾ ਪੈਲੀ ਵੇਚ ਕੇ ਤੇ ਫੇਰ ਮੈਨੂੰ ਭੇਜਿਆ।
ਉਹੀ ਨਾ, ਤਾਂ ਹੀ ਤਾਂ ਉਹ ਕਹਿੰਦਾ, ਤਾਂ ਹੀ ਤਾਂ ਕਹਿੰਦਾ ਵੀ ਪੈਸੇ ਭੇਜ, ਕਹਿੰਦਾ ਪਾਪਾ ਤੂੰ ਫਿਕਰ ਨਾ ਕਰ ਪੈਸੇ। ਮੈਂ ਕਿਹਾ ਤੂੰ ਇੱਥੇ ਆਪਣੀ ਪੈਸੇ ਨਾ ਕਿ ਤੂੰ ਤੰਗੀ ਕੱਟ ਲਈ ਤੇ ਤੂੰ ਪੈਸੇ ਤੇ ਮੰਗਾਈਂ ਨਾ ਤੂੰ।
ਹਾਂ।
ਉਹਨੂੰ ਕਹੀਂ ਵੀ ਆਪਣਾ ਫੀਸਾਂ ਜੋਗਾ ਕੰਮ ਕਰ ਤੇ ਬਾਕੀ ਆਪਣਾ ਤੂੰ ਪੜ੍ਹਾਈ ਵੱਲ ਧਿਆਨ ਦੇ। ਜੇ ਪੜ੍ਹਾਈ ਕਰ ਲੂਗਾ ਫਿਰ ਵਰਕ ਪਰਮਿਟ ਮਿਲ ਜੂ, ਤਾਂ ਵਰਕ ਪਰਮਿਟ ਨਹੀਂ ਮਿਲਣਾ ਉਹਨੂੰ ਜੇ ਫੇਲ ਹੋ ਗਿਆ ਤੇ।
ਹਾਂ, ਇਹ ਤੇ ਹੈ ਹੀ ਆ।
ਹਾਲਾਤ ਤੇ ਬਾਹਰ
ਫੀਸਾਂ ਜਿਹੜੀਆਂ ਵਾ ਉਹ ਕਿਹੜੀਆਂ ਥੋੜੀਆਂ ਵਾ, ਫੀਸਾਂ ਬਥੇਰੀਆਂ ਉੱਧਰ।
ਹਾਲਾਤ ਤੇ ਬਾਹਰ ਤੇ ਬੜੇ ਮਾੜੇ ਆ।
ਹਾਂ।
ਤੇ ਵੇਖੋ, ਮੈਂ ਤਾਂ ਆਪਣੇ ਗੁਆਂਢੀ ਹੋਣ ਦੇ ਨਾਤੇ ਨੂੰ ਚੰਗੀ ਸਲਾਹ ਹੀ ਦਿੱਤੀ ਆ ਤੇ ਮੰਨੀ ਵੀ, ਮੰਨਦਾ ਵੀ ਹੈਗਾ ਵਾ ਉਹ, ਕਿਹੜੀ ਗੱਲ ਕਹਿੰਦਾ ਮੈਂ ਸੁਣਾ ਦਊਂਗਾ ਵੀ ਤੇਰਾ ਚਾਚਾ ਮੈਂ ਏਦਾਂ ਆਂਹਦਾ ਸੀ ਮੁੰਡੇ ਨੂੰ।
ਆਹੋ, ਇਹ ਤੇ ਹੈ ਹੀ ਆ। ਚਲੋ, ਮੰਨਣੀ ਵੀ ਚਾਹੀਦੀ ਆ।
ਆਹ, ਮੈਂ ਤੈਨੂੰ ਕਿਹਾ, ਮੈਂ ਕਿਹਾ ਜੇ ودھیا ਕੰਮ ਮਿਲ ਗਿਆ, ਕਮਾਈ ਜਿੰਨੀ ਮਰਜ਼ੀ ਪੈਲੀ ਖਰੀਦ ਲਈਂ।
ਹਾਂ।
ਤੇ ਨਾਲੇ ਪੈਲੀ ਵੀ ਮੈਂ ਅੱਗੇ ਕਹਿਣ ਸੋਚਣ ਡਿਆ ਵੀ ਪੈਲੀ ਤੇ ਸੋਨਾ ਹੁੰਦੇ ਕਿਹਦੇ ਕੰਮ ਲਈ? ਇਸੇ ਕੰਮ ਲਈ ਹੁੰਦੇ ਆ।
ਆਹੋ, ਇਹ ਤੇ ਹੈ ਹੀ ਆ, ਪੈਲੀ ਤੇ ਵੀ ਬੰਦਾ ਗਹਿਣੇ ਕਰਕੇ ਪੈਸੇ ਲੈ ਲੈਂਦਾ ਤੇ ਸੋਨੇ ਤੇ ਵੀ ਲੈ ਲੈਂਦਾ ਵਾ।
ਲੈ ਲੈਂਦਾ ਪੈਸੇ, ਹਨਾ।
ਆਹੋ, ਸਮਾਂ ਹੀ ਹੁਣ ਏਦਾਂ ਦਾ ਹੋ ਗਿਆ ਵਾ ਵੀ ਲੋੜ ਤੇ ਪਈ ਰਹਿੰਦੀ।
ਪਈ ਰਹਿੰਦੀ, ਪਈ। ਹੁਣ ਘਰਾਂ ਚੋਂ ਪੈਸੇ ਇੰਨੇ ਥੋੜ੍ਹੀ ਨਿਕਲਦੇ।
ਓਦਾਂ ਨਾ ਮੈਂ ਵੇਖਣ ਡਈ ਆ ਵੀ ਜਦੋਂ ਹੁਣ ਇਹਨਾਂ ਵੱਲ ਹਿਸਾਬ ਲਾਉਂਦੀ ਆ ਇਹਨਾਂ ਦੇ ਮੁੰਡੇ ਦਾ, ਤੇ ਨਾ ਮਨ 'ਚ ਹੁਣ ਡਰ ਜਿਹਾ ਬੈਠਾ ਵਾ ਵੀ ਹੁਣ ਆਪਾਂ ਅੱਗੇ ਉਹਦੇ ਨੂੰ ਕੀ ਕਰਾਵਾਂਗੇ ਨਾ।
ਮੈਂ ਤਾਂ ਕਹਿੰਦਾ ਉਹਦੇ ਨੂੰ ਇੱਥੇ ਕੋਈ ਕਾਰੋਬਾਰ ਖੋਲ੍ਹ ਦਈਏ। ਵੇਖ ਹੁਣ ਗੁਰਸਾਹਿਬ ਸਿੰਘ ਦੀ ਗੱਲ ਕਰਨ ਡਈ ਤੂੰ।
ਹਾਂ।
ਤੇ ਭਾ ਦਾ ਮੁੰਡਾ ਵੇਖ ਲਾ ਹੁਣ ਰਗਾਂ 'ਚ ਗੂਠਾ ਦਿੱਤਾ ਵਾ ਵੀ ਪੈਲੀ ਵੇਚ ਦੇ, ਪੈਲੀ ਵੇਚ ਦੇ, ਇੱਧਰ ਆ ਜਾਵੇ। ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਤੂੰ ਉੱਥੇ ਲੱਗਾ, ਫੈਕਟਰੀ ਲੱਗਾ ਕਿਹੜੀ ਖੋਲ੍ਹਣ। ਉਹ ਲੱਗਾ ਵਾ, ਮੈਂ ਦੱਸ ਦੇ ਆਪਣੇ ਸਹੁਰਿਆਂ ਦੇ ਮਗਰ ਲੱਗਾ ਵਾ, ਘਰ ਦੀ ਉਹਦੀ ਬੜੀ ਤੇਜ਼ ਵਾ। ਉਹਨੇ ਤਾਂ ਸਾਰਾ ਵਕਾ ਵਕੂ ਜਾਣਾ, ਵੇਖੀਂ ਸਹੀ।
ਹਾਂ, ਇਹ ਤੇ ਹੈ ਹੀ ਆ, ਪਰ ਇਹ ਵੀ ਆ ਨਾ ਫਿਰ ਨਿਆਣਿਆਂ ਦੇ ਤਾਂ ਹੁਣ ਫਿਕਰ ਜਿਹਾ ਲੱਗਾ ਰਹਿੰਦਾ ਵਾ। ਇੱਥੇ ਵੀ ਬੰਦਾ ਕਿਹੜਾ ਕਾਰੋਬਾਰ ਖੋਲ੍ਹ ਕੇ ਦੇਵੇ ਨਾ।
ਹਾਂ।
ਜੇ ਕੋਈ ਕਾਰੋਬਾਰ ਖੋਲ੍ਹਦਾ ਵੀ ਆ ਤੇ ਕਿਹੜਾ ਇੰਨਾ ਚੱਲਦਾ ਵਾ।
ਹੁਣ ਮੈਂ ਤਾਂ ਇਹਨੂੰ ਇੱਥੇ ਵੀ ਨਹੀਂ ਕੰਮ ਕਰਦਾ ਵੇਖਿਆ ਕਦੀ ਇਹਨੂੰ, ਗੁਰਸਾਹਿਬ ਸਿੰਘ ਨੂੰ। ਇੱਥੇ ਕਿਹੜਾ ਕੰਮ ਟੱਕਾ ਤੋੜਦਾ ਹੁੰਦਾ ਸੀ।
ਕੰਮ ਨਿਆਣੇ ਨਾ ਅਸਲ 'ਚ ਉਹੀ ਕਰਦੇ ਆ, ਜਿਹੜੇ ਇੱਥੇ ਕੰਮ ਕਰਦੇ ਨਾ, ਬਾਹਰ ਵੀ ਉਹੀ ਕੰਮ ਤੇ ਹੁਣ ਆਹ ਦੇਖ ਹੀ ਲਓ ਤੁਸੀਂ ਨਾ ਦਿਆਲੇ ਦੇ ਮੁੰਡੇ ਦਾ।
ਉਹੀ ਕਰਦੇ, ਉਹੀ ਕਰਦੇ। ਨਹੀਂ ਨਹੀਂ, ਬੜੀ ਖੁਸ਼ੀ ਹੋਈ ਮੈਨੂੰ ਇਸ ਗੱਲ ਦੀ ਨਾ।
ਵਿਚਾਰਾ ਉੱਥੇ ਜਾ ਕੇ ਕਰਨ ਹੀ ਲੱਗ ਪਿਆ ਵਾ। ਤੇ ਜਿਹਨੇ ਇੱਥੇ ਨਹੀਂ ਕਰਨਾ, ਉਹਨੇ ਬਾਹਰ ਵੀ ਕੀ ਜਾ ਕੇ ਕਰਨਾ ਵਾ।
ਆਹੋ, ਕਹਿੰਦਾ ਮੈਂ ਡੱਬਾ ਦੇਣ ਆਉਣਾ, ਮੈਂ ਕਿਹਾ ਡੱਬੇ ਦੀ ਕਿਹੜੀ ਗੱਲ ਵਾ?
ਹਾਂ, ਚੱਲ ਕੋਈ ਗੱਲ ਨਹੀਂ, ਡੱਬੇ ਦੀ ਜਿਹੜੀ।
ਹਾਂ, ਕਹਿੰਦਾ ਤੂੰ ਮੇਰੀ ਲੋੜ ਵੇਲੇ ਬਾਂਹ ਫੜੀ। ਮੈਂ ਕਿਹਾ ਮੈਂ ਕੌਣ ਫੜਨ ਵਾਲਾ, ਬਾਬੇ ਦੀਪ ਸਿੰਘ ਨੂੰ ਯਾਦ ਕਰਿਆ ਕਰ, ਪਰਮਾਤਮਾ ਢੋ ਮੇਲਾ ਬਣ ਗਿਆ, ਸਾਡੇ ਕੋਲ ਕਿਹੜੇ ਪੈਸੇ ਹੈਗੇ, ਅਸੀਂ ਤਾਂ ਫੜ ਲੱਤ ਕੇ ਦੇ ਦਿੱਤੇ।
ਅਸੀਂ ਵੀ ਨਾਲੇ ਆਪਣੇ ਲਾਲਚ ਨੂੰ ਕੀਤਾ ਵੀ ਸਾਡੇ ਬੰਨੇ ਨਾਲ ਬੰਨਾ ਲੱਗਦਾ, ਸਾਡੀ ਮਤਲਬ ਕਿ ਹੋ ਜੂਗੀ।
ਲੱਗਦਾ ਸੀ, ਹਾਂ।
ਅੱਧਾ ਕਿੱਲਾ ਸਾਡਾ ਹੋ ਜੂਗਾ, ਨਹੀਂ ਤੇ ਕੌਣ ਕਿਸੇ ਦੀ ਮਦਦ ਕਰਦਾ, ਐਵੇਂ ਹੀ ਆ, ਇਹ ਤਾਂ ਮਨ ਦੇ ਵਹਿਮ ਹੀ ਆ।
ਉਹ ਚੱਲ ਉਹਨੇ ਤੇ ਵੇਚਣੀ ਸੀ ਨਾ, ਵੀ ਅਸੀਂ ਨਾ ਲੈਂਦੇ ਕੋਈ ਹੋਰ ਲੈ ਲੈਂਦਾ।
ਕੋਈ ਲੈ ਲੈਂਦਾ।
ਫਿਰਦੇ ਬਥੇਰੇ ਹੈਗੇ ਵਿੱਚ।
ਆਹੋ।
ਲੈ ਆਉਂਦੇ ਲੈਂਦੇ ਤੇ ਫਿਰਦੇ ਸੀ। ਉਹ ਮੁੜ ਕੇ ਲੜਾਈ ਰਹਿਣੀ, ਸਾਡੇ ਵਕਤ ਸਾਡੇ ਭਾਅ ਦਾ ਪੈ ਜਾਣਾ ਸੀ ਨਾ।
ਹਾਂ।
ਚੱਲ ਚੱਲ ਸਾਡਾ ਸਰ ਗਿਆ, ਨਾਲੇ ਉਹਦਾ ਕੰਮ ਸਿੱਧਾ ਹੋ ਗਿਆ। ਮਤਲਬ ਉਦੋਂ ਤਾਂ ਲੱਗਦਾ ਨਾ ਸਾਡੀ ਮਦਦ ਕੀਤੀ ਆ, ਮਦਦ ਹੀ ਹੋ ਜਾਂਦੀ ਆ, ਨਹੀਂ ਲੋੜ ਵੇਲੇ ਪੈਲੀ ਦੇ ਕੋਈ ਪੈਸੇ ਵੀ ਨਹੀਂ ਦਿੰਦਾ।
ਉਹੀ ਨਾ, ਕਿਸੇ ਤੋਂ ਹੁਣ ਤੇ ਕੋਈ ਦਿੰਦਾ ਵਾ, ਇੰਨਾ ਇਕੱਠਾ ਪੈਸਾ ਕਿਸੇ ਕੋਲ ਵੀ ਨਹੀਂ ਹੁੰਦਾ।
ਆਹੋ।
ਹੁਣ ਆਪਾਂ ਨੂੰ ਤਾਂ ਫੜ ਤੜ ਕੇ ਦਿੱਤੇ ਸੀ।
ਹਾਂ, ਬਿਲਕੁਲ।
ਹਨਾ?
ਹੁਣ ਅਸੀਂ ਵੀ ਤੰਗੀ ਕੱਟਣ ਹੀ ਡਏ ਆ, ਹੁਣ ਕਮੇਟੀ ਕਿੱਦਾਂ ਸਭ ਕੁਝ
ਔਖੇ ਹੋ ਕੇ ਕਰਨ ਡਏ ਵਾ। ਚਲੋ ਕੋਈ ਗੱਲ ਨਹੀਂ।
ਤੇ ਮੈਨੂੰ ਇਹ ਆ ਵੀ ਹੁਣ ਗੁਰਸਾਹਿਬ ਸਿੰਘ ਨਾ ਕਿਤੇ ਬਾਜੇ ਨਾ, ਇਹ ਨਾ ਪੈਲੀ ਵੇਚੇ।
ਹੁਣ ਬਾਅਦ ਚ ਨਾ ਕੋਈ ਗੱਲ ਛਿੜੀ ਨਹੀਂ ਆ ਨਾ ਵੀ ਕੀ ਇਹਨਾਂ ਨੇ ਅੱਗੋਂ ਕੀਤਾ, ਕੀ ਨਹੀਂ ਕੀਤਾ ਹੈਗਾ।
ਉਹ ਭਾਬੀ ਬੜੀ ਤੇਜ਼ ਆ ਦਵਿੰਦਰ, ਉਹਨੇ ਬਾਹਰ ਭਿਸਕ ਨਿਕਲ ਦੇਣੀ ਆ, ਉਹ ਤੇ ਪਤਾ ਨਹੀਂ ਕਿੱਦਾਂ ਕਿਤੇ ਸੋਹਣੀ ਸਾਣੀ ਨਾਲ ਗੱਲ ਕਰਕੇ ਤੇ ਬਾਹਰ ਆ ਜਾਂਦੀ ਆ, ਨਹੀਂ ਤੇ ਉਦਾਂ ਇਹ ਕੱਢੇ ਨਾ ਕੋਈ ਗੱਲ।
ਆਹੋ, ਤੁਹਾਨੂੰ ਤਾਂ ਪਤਾ ਨਹੀਂ ਆ, ਸੋਨੀਆ ਤੇ ਇੱਕ ਹੋਰ ਵੀ ਪਾਤੀ ਸੀ ਧੁੰਮ ਵੀ ਬਾਹਰ ਚੱਲ ਚੱਲੇ ਆ।
ਇਹ ਕਦੋਂ ਦੀ ਗੱਲ ਆ?
ਆਹ ਕੱਲ ਦੀ ਆ, ਤੇ ਮੰਮੀ ਬਾਅਦ ਚ ਪੁੱਛ ਕੇ ਆਏ।
ਅੱਛਾ।
ਕੱਲ, ਪਰਸੋਂ ਆ, ਪਰਸੋਂ ਦੀ ਗੱਲ ਆ। ਤੇ ਪੁੱਛ ਕੇ ਆਏ ਮੰਮੀ ਵੀ ਤੁਸੀਂ ਚੱਲ ਚੱਲੇ ਬਾਹਰ, ਉਹ ਕਹਿੰਦੀ ਮੈਂ ਉਦਾਂ ਹੀ ਉਹਨੂੰ ਉੱਲੂ ਬਣਾਇਆ ਸੀਗਾ ਸੋਨੀਆ ਨੂੰ। ਤੇ ਸੋਨੀਆ ਨੇ ਸਾਰੇ ਧਮਾਤਾ ਵੀ ਬਾਹਰ ਚੱਲ ਚੱਲੇ ਆ।
ਉਹ ਤੇ ਉਦਾਂ ਹੀ ਬਾਤ ਦਾ ਪਤੰਗੜ ਬਣਾਉਂਦੀ ਆ, ਏਡੀ ਛੇਤੀ ਬਾਹਰ ਕਿੱਦਾਂ ਚੱਲ ਜਾਣਾ?
ਆਹੋ।
ਨਾਲੇ ਭਾ ਨਹੀਂ ਮੰਨਦਾ, ਭਾ ਮਿਲਿਆ ਸੀ ਮੈਨੂੰ ਪਰਸੋਂ ਚੌਥ ਜੇ, ਕਹਿੰਦਾ ਨਹੀਂ ਤੰਗ ਵਾ ਵਿਚਾਰਾ, ਬੜਾ ਪਰੇਸ਼ਾਨ ਜਿਹਾ ਰਹਿੰਦਾ।
ਹਾਂ, ਤੇ ਕੱਲ ਸੋਨੀਆ ਆਪਣੇ ਘਰ ਵੀ ਆਈ।
ਸ਼ਾਬਾਸ਼।
ਮੰਮੀ ਕੋਲ ਹੀ ਆਈ ਸੀ ਕਿ ਮੈਂ ਤਾਂ ਉਧਰ ਤੋਰੀਆਂ ਵੇਖਣ
ਕਿਤੇ ਮੰਮੀ ਨੂੰ ਵਿਚਾਰੀ ਉਹਦੇ ਕਿਤੇ ਚੁੱਕਣਾ ਚੱਕਣਾ ਨਾ ਆ ਜੇ।
ਨਹੀਂ, ਚੁੱਕਣਾ ਚ ਮੰਮੀ ਨਹੀਂ ਆ, ਬਥੇਰੇ ਸਮਝਦਾਰ, ਨਹੀਂ ਆਉਂਦੇ ਉਹਦੇ ਚੁੱਕਣਾ ਚ।
ਮੈਂ ਨਾ ਉਹ ਜਨਾਨੀ ਇਹੋ ਜਿਹੀ ਆ ਵੀ ਉਹ ਹਰ ਇੱਕ ਨੂੰ ਆਪਣੀ ਗੱਲਾਂ 'ਚ ਲੈ ਆਉਂਦੀ ਹੈ।
ਲੈ ਤੇ ਚਲੋ ਆਉਂਦੀ ਆ।
ਤੇ ਤੁਹਾਨੂੰ ਉਹਨੇ ਉਹਦੀਆਂ ਦੱਸਦੀਆਂ ਹੋਣੀਆਂ ਤੇ ਤੁਸੀਂ ਜਿਹੜੀਆਂ ਕੀਤੀਆਂ ਹੋਣੀਆਂ ਤੁਹਾਡੇ ਜਾ ਕੇ ਉਧਰ ਦੱਸਦੀਆਂ ਨੇ ਉਧਰ ਭਾਬੀ ਕੋਲ, ਤੇ ਤੁਹਾਡੀ ਉਹਨੇ ਵੇਖੀ ਲੜਾਈ ਕਰਾ ਦੇਣੀ।
ਨਹੀਂ, ਮੈਂ ਤੇ ਕੀਤੀਆਂ ਨਹੀਂ। ਮੈਂ ਤੇ ਉਹ ਤੋਂ ਭਿੰਡੀਆਂ ਵੱਲ ਦੀ ਸੀਗੀ, ਮੈਂ ਤੇ ਉੱਥੋਂ ਨਹੀਂ ਆਈ, ਮੈਂ ਕਿਹਾ ਮੇਰੇ ਮੂੰਹ ਕੋਈ ਗੱਲ ਨਾ ਨਿਕਲ ਜੇ।
ਅਸਲ ਮਾਤਾ ਕੱਲੀ ਨਾ ਕਰਦੀ ਰਹੀ।
ਹਾਂ, ਮੰਮੀ ਨੇ ਕਿਹਾ ਵੀ ਮੰਮੀ ਨੇ ਨਜਿੱਠ ਲੈਣਾ, ਕੋਈ ਗੱਲ ਨਹੀਂ।
ਨਜਿੱਠ।
ਚਲੋ ਆਪਾਂ ਚੱਲੀਏ ਫਿਰ, ਇੱਥੇ ਬੈਠੇ ਆ।
ਨਹੀਂ, ਚਲੀ ਜਾਣਾ, ਬਸ ਉਹਦੇ ਕੋਲ ਬਚ ਕੇ ਰਿਹੋ। ਹੈਂ?
ਉਦਾਂ ਨਾ ਮੈਂ ਕੋਠੀ ਵੇਖ ਕੇ ਇਹਨਾਂ ਦੀ ਗੁਆਂਢੀਆਂ ਦੀ ਸੋਚਣ ਡਈ ਸੀ ਵੀ ਕਦੋਂ ਸਾਡੀ ਵੀ ਇਦਾਂ ਦੀ ਬਣੂਗੀ।
ਕੋਈ ਨਹੀਂ, ਬਾਬਾ ਕਿਰਪਾ ਕਰੂ, ਇਦਾਂ ਦੀ ਪਾ ਦਾਂਗੇ।
ਹਨਾ, ਬੜੀ ਸੋਹਣੀ ਲੱਗਦੀ ਆ ਨਾ।
ਕੋਠੀ ਤੇ ਅਗਲਾ ਮੁੰਡਾ ਅਮਰੀਕਾ ਗਿਆ ਅਗਲਿਆਂ ਦਾ, ਅਗਲਿਆਂ ਪਾਉਣੀ ਸੀ।
ਆਹੋ, ਤੇ ਆਹ ਦੇਖ ਲਓ, ਬਹਿਣ ਨੂੰ ਕੁਰਸੀਆਂ ਕਰਸੀਆਂ ਵੀ ਡਾਹੀਆਂ ਵਾ। ਚਲੋ ਹੁਣ ਆਪਾਂ ਤੁਰਦੇ ਆਹੋ, ਕਹਿੰਦੇ ਹੁੰਦੇ ਨਾ ਵੀ ਗੁਆਂਢ ਕੋ ਹੋਵੇ ਤੇ ਚੱਲ ਬੰਦਾ ਆਪ ਨੂੰ ਵੀ ਵਰਤਣ ਨੂੰ ਮਿਲ ਹੀ ਜਾਂਦੀ ਕਦੀ ਚੀਜ਼।
ਚੱਲ ਤੁਰਦੇ ਫਿਰ ਆਪਾਂ ਵੀ ਬਹਿ ਹੀ ਜਾਈਦਾ ਵਾ। ਉਹ ਕੀ ਇੱਕ ਅਖਾਣ ਹੁੰਦਾ, ਮੈਨੂੰ ਯਾਦ ਨਹੀਂ ਪੂਰਾ, ਕਹਿੰਦੇ ਨਾ ਵੀ ਗੁਆਂਢ ਖਾਂਦਾ ਹੋਏ ਤੇ ਖੁਸ਼ ਹੋਣਾ ਚਾਹੀਦਾ, ਜੇ ਮੂੰਹੋਂ ਬੁਰਕੀ ਡਿੱਗੂ ਤੇ ਬੰਦਾ ਚੁੱਕ ਕੇ ਖਾ ਤੇ ਲਊ।
ਖਾ ਤੇ ਲਊ। ਹੁਣ ਆਪਾਂ ਬੈਠੇ ਹੀ ਆ ਉਹਨਾਂ ਦੀਆਂ ਕੁਰਸੀਆਂ ਤੇ, ਹਨਾ? ਤੇ ਵੀ ਬੜੀ ਸੋਹਣੀ ਲੱਗਣ ਡਈ ਆ ਕੋਠੀ।
ਨਹੀਂ ਨਹੀਂ, ਵਧੀਆ, ਵਧੀਆ ਸਭ।
ਆਹੋ, ਮੈਂ ਉਧਰੋਂ ਆਉਣ ਡਈ ਸੀ ਤੁਰੀ ਤੇ ਮੈਂ ਕਿਹਾ ਹਾਂ, ਵੀ ਕਿੰਨੀ
ਹੁਣ ਰਾਹ ਤੇ ਆਪਣਾ ਵੀ ਇਹੋ ਜਿਹਾ ਵੇਖ ਲਾ, ਉਹਨਾਂ ਆਪਣੇ ਘਰ ਤੱਕ ਫੁੱਲ ਬੂਟੇ ਲਾ ਲਏ, ਕਿੱਡੇ ਵਧੀਆ, ਹੈਂ।
ਆਹੋ, ਹਾਂ, ਜਦੋਂ ਕੋਈ ਹੁਣ ਆਪਣੇ ਘਰ ਵੀ ਆਉਂਦਾ ਤੇ ਇੱਥੋਂ ਹੀ ਲੰਘ ਕੇ ਜਾਂਦਾ ਹਨਾ, ਤੇ ਸੋਹਣਾ ਲੱਗਦਾ ਨਾ।
ਆਹੋ, ਇੱਥੋਂ ਲੰਘ ਕੇ ਜਾਂਦਾ। ਇੱਥੋਂ ਮਹਿਲ ਵੇਂਹਦਾ ਤੇ ਸਾਡੇ ਗਾੜੀ ਕੱਚੇ ਜਿਹੇ ਵੇਖ ਲੈਂਦੇ ਆ।
ਆਹੋ, ਚੱਲ ਕੋਈ ਨਹੀਂ, ਓਦਾਂ ਬਣ ਤੇ ਜਾਊਗੀ, ਰੀਝ ਤੇ ਆਉਂਦੀ ਆ। ਚੱਲ ਆਪਾਂ ਵੀ ਬਣਾਵਾਂਗੇ ਹਨਾ।
ਕੋਈ ਨਹੀਂ, ਪਾਵਾਂਗੇ ਹਾਂ, ਬਣਾ ਲਾਂਗੇ।
ਚਲੋ ਆਜੋ ਚੱਲੀਏ ਘਰ।
ਆ ਕਰਜ਼ਾ ਕੁਰਜ਼ਾ ਲਾ ਕੇ ਤਾਂ ਪੈਲੀ ਘੱਟ ਲਵਾਂਗੇ, ਫਿਰ ਘਰ ਹੀ ਬਣਾਵਾਂਗੇ।
ਆਹੋ।
ਠੀਕ ਹੈ।
ਹਾਂ।
ਚੱਲ ਆ ਜਾ ਫਿਰ।
ਆਹੋ, ਸਵੇਰ ਦਾ ਗਿਆ ਕੰਮ ਤੇ? ਅੱਛਾ ਅੱਛਾ। ਤੇ ਕੱਲ ਦਾ ਵੇਖ ਲਾ, ਹਰਜੀਤ ਨੇ ਕੋਈ ਫੋਨ ਨਹੀਂ ਨਾ ਕੀਤਾ। ਤੇ ਅਸੀਂ ਆਪਣੇ ਮਨ 'ਚ ਇਹੋ ਸੋਚਿਆ ਵੀ ਚੱਲ ਅੱਛਾ ਉਹਦੇ ਮਨ ਮਿਹਰ ਪੈ ਗਈ ਆ ਤੇ ਕਹਿੰਦਾ ਹੋਣਾ ਵਾ ਵੀ ਚੱਲ ਕੋਈ ਨਹੀਂ, ਮੈਂ ਨਹੀਂ ਕੋਈ ਗੱਲ ਕਰਦਾ। ਤੇ ਚੱਲ ਚੰਗਾ ਹੋਇਆ ਕੋਈ ਨਹੀਂ ਪੈਲੀ ਪੂਲੀ ਦੀ ਵੇਚਣ ਦੀ ਗੱਲ ਕੀਤੀ। ਤੇ ਵੇਖ ਕੁਲਜੀਤ, ਤੂੰ ਸਗੋਂ ਉਹਨੂੰ ਸਮਝਾਉਣਾ ਵਾ ਕਿ ਜਾਂ ਤੂੰ ਆਪ ਕਹਿਣਾ ਗਾਂਹ ਹੋ ਹੋ ਕੇ ਵੀ ਮੈਂ ਕਹਿ ਦਿੰਨੀ ਆ। ਅੱਛਾ। ਤੇ ਸਾਡਾ ਇੱਥੇ ਕੀ ਹਾਲ ਵਾ? ਅਸੀਂ ਕਿਹੜੇ ਸੌਖੇ ਬੈਠੇ ਆ ਇੱਥੇ? ਨਹੀਂ, ਉਹਨੂੰ ਟੈਨਸ਼ਨ ਜ਼ਿਆਦੀ ਆ ਤੇ ਸਾਨੂੰ ਨਹੀਂ ਟੈਨਸ਼ਨ ਹੈਗੀ? ਤੁਸੀਂ ਤੇ ਗੱਲ ਕਰਕੇ ਆਪਣੇ ਗਲੋਂ ਗੱਲ ਲਾਹਤੀ, ਅਸੀਂ ਇੱਥੇ ਤੇਰੇ ਪੀਸਣ ਡਏ ਆ। ਅੱਛਾ, ਹੁਣ ਤੈਨੂੰ ਕਹਿ ਤਾ ਵੀ ਤੂੰ ਫੋਨ ਕਰ ਲਾ। ਜੇ ਮੰਨਣੀ ਹੁੰਦੀ ਤੇ ਉਹਦੀ ਮੰਨ ਲੈਣੀ ਸੀ, ਤੇਰੀ ਕਿਹੜੀ ਫਰਮਾਇਸ਼ ਸੀ ਕੋਈ? ਉਹ ਭੈਣਾ, ਮੈਂ ਤੈਨੂੰ ਕਿਉਂ ਗੁੱਸੇ ਹੋਣਾ ਵਾ? ਮੈਂ ਤੇਰੀ ਗੱਲ ਦਾ ਹੀ ਜਵਾਬ ਦੇਣ ਡਈ ਆ। ਤੂੰ ਵੀ ਓਦਾਂ ਸਿਆਣੀ ਆ, ਮੈਂ ਤੇ ਆਖਾਂ ਵੀ ਤੂੰ ਕੋ ਹਰਜੀਤ ਨੂੰ ਸਮਝਾਇਆ ਹੋਣਾ ਵਾ ਤੇ ਤਾਂ ਕਰਕੇ ਫੋਨ ਲਾਉਣ ਲੱਗੀ ਹੋਣੀ ਆ ਵੀ ਚੱਲ ਮੈਂ ਮੰਮੀ ਨੂੰ ਕਹਿੰਨੀ ਆ ਕਿ ਮੰਮੀ ਤੁਸੀਂ ਫਿਕਰ ਨਾ ਕਰੋ, ਹਰਜੀਤ ਨੂੰ ਮੈਂ ਸਮਝਾਇਆ ਵਾ। ਨਹੀਂ, ਤੂੰ ਕਿਉਂ ਨਹੀਂ ਸਮਝਾਉਣਾ? ਅੱਜ ਕੱਲ ਬੁੜੀਆਂ ਬੰਦਿਆਂ ਦੀ ਮੰਨਦੀਆਂ, ਬੰਦੇ ਬੁੜੀਆਂ ਦੀ ਮੰਨਦੇ ਆ। ਜੇ ਤੂੰ ਸਮਝਾਵੇਂ ਤੇ ਉਹ ਸਮਝੇ ਨਾ ਭਲਾ। ਇੱਥੇ ਤਾਂ ਲੋਕਾਂ ਨੇ ਸਾਡਾ ਤਮਾਸ਼ਾ ਬਣਾਇਆ ਵਾ। ਕਾਹਦਾ? ਮੈਂ ਤੇ ਇੱਥੇ ਟੈਚੀ 'ਚ ਲੀੜੇ ਰੱਖਣ ਡਈ ਤੇ ਸੋਨੀਆ ਆ ਗਈ, ਬਾਹਰ ਚੱਲ ਚੱਲੇ, ਸਾਰੇ ਪਿੰਡ 'ਚ ਦੁਹਾਈ ਦੇਤੀ ਉਹਨੇ। ਲੋਕੀ ਇੱਥੇ ਸਾਡੀਆਂ ਪੈਲੀਆਂ ਖਰੀਦਣ ਨੂੰ ਆ ਗਏ ਆ। ਤੈਨੂੰ ਦੱਸਦਾ ਨਹੀਂ ਹਰਜੀਤ ਸਾਰੀਆਂ ਗੱਲਾਂ, ਅਸੀਂ ਇੰਨਾ ਸਿਰ ਖਪਾਉਂਦੇ ਰੋਜ਼ ਦਿਹਾੜੀ। ਕਦੀ ਚਾਚੀ ਛਿੰਦੋ ਆ ਜਾਂਦੀ, ਸਾਡੇ ਤੋਂ ਬਗੈਰ ਨਾ ਕਿਸੇ ਨੂੰ ਪੈਲੀ ਦੇ ਦਿਓ। ਆਹੋ, ਬਹੁਤ ਮੁਰੱਬੇ ਆ ਨਾ ਪੈਲੀ ਦੇ, ਵੀ ਅੱਧੀ ਵੇਚ ਦਾਂਗੇ ਤੇ ਅੱਧੀ ਮਗਰ ਬਚ ਜਾਣੀ ਬਥੇਰੀ। ਅੱਧੀ ਦਾ ਕੀ ਮਿਲਣਾ ਵਾ? ਇੱਥੇ ਤਾਂ ਤੁਹਾਨੂੰ ਹੁਣ ਲੱਖਾਂ ਨਾਲ ਚਾਹੀਦੇ, ਕਰੋੜ ਰੁਪਈਏ ਤੱਕ ਚਾਹੀਦੇ ਆ। ਵੀ ਮੈਨੂੰ ਨੀ ਗਾ ਪਤਾ ਕੁਲਜੀਤ, ਮੇਰੇ ਨਾਲ ਰਾਜੀ ਬਾਜੀ ਦੀ ਗੱਲ ਕਰ ਪੁੱਤ। ਹੋਰ ਸੁਣਾ, ਰੋਟੀ ਪਾਣੀ ਖਾਧਾ, ਨਿਆਣੇ ਠੀਕ ਠਾਕ ਵਾ? ਮੈਂ ਨਾ ਤੇਰੇ ਡੈਡੀ ਨੂੰ ਸੁਣਾ ਦਿੰਨੀ ਹੁਣ। ਮੈਂ ਆਖੂੰ ਵੀ ਅੱਗੇ ਤੇ ਹਰਜੀਤ ਸਿੰਘ ਦਾ ਫੋਨ ਆਉਂਦਾ ਸੀ, ਹੁਣ ਤੁਹਾਡੀ ਧੀ ਦਾ ਫੋਨ ਆਉਂਦਾ ਕੁਲਜੀਤ ਕੌਰ ਦਾ। ਤੇ ਵੇਖ ਲਾ ਵੀ ਜੋ ਜਵਾਬ ਦੇਣਾ ਹੋਊਗਾ ਆਪੇ ਤੇਰੇ ਨਾਲ ਗੱਲ ਕਰ ਲੂ, ਜੋ ਵੀ ਕਰਨੀ ਹੋਊਗੀ। ਮੈਨੂੰ ਤੇ ਨਾ ਇਦਾਂ ਜਦੋਂ ਤੁਸੀਂ ਗੱਲ ਕਰਦੀਆਂ ਨਾ, ਮੇਰੀ ਧੜਕਣ ਹੀ ਵੱਧ ਜਾਂਦੀ ਆ। ਮੇਰੀ ਜ਼ਬਾਨ ਹੀ ਥਥਲਾ ਜਾਂਦੀ ਵੀ ਮੈਂ ਹੁਣ ਕਿਹੜੀ ਗੱਲ ਦਾ ਜਵਾਬ ਦੇਵਾਂ ਤੇ ਕਿਹੜੀ ਦਾ ਨਾ ਦੇਵਾਂ। ਪੁੱਤ, ਇੰਨੇ ਸੌਖੇ ਸੀ ਵੀ ਸਾਡੇ ਧੀਆਂ ਪੁੱਤ ਬਾਹਰ ਗਏ, ਲੋਕੀ ਕਿਤੇ ਸਾਡੇ ਤੋਂ ਸੜਨ ਡਏ ਸੀਗੇ। ਹੁਣ ਤੁਸੀਂ ਸਾਨੂੰ ਰੋਲ ਕੇ ਰੱਖ ਦਿੱਤਾ ਵਾ।
ਹਰ ਥਾਂ ਪੈਸਾ ਤੇ ਨਹੀਂ ਕੰਮ ਆਉਂਦਾ। ਮਾਪੇ, ਭੈਣ ਭਰਾ, ਆ ਕੁੱਲੀਆਂ ਵੀ ਕੰਮ ਆਉਂਦੀਆਂ ਵਾ, ਜਿੱਥੇ ਆਣ ਕੇ ਕਿਤੇ ਬਹਿਣਾ ਮੁੜ ਕੇ ਤੁਸੀਂ। ਰੋਵਾਂ ਨਾ ਤਾਂ ਕੀ ਕਰਾਂ ਫਿਰ ਹੁਣ, ਜਦੋਂ ਤੁਸੀਂ ਸਾਡੇ ਸਿਰ ਤੋਂ ਦੀ ਪਾਣੀ ਲੰਘਾਈ ਜਾਂਦੇ ਆ, ਡੁੱਬਣਾ ਹੀ ਆ। ਤੇ ਨਹੀਂ ਸਮਝਦਾ ਤਾਂ ਹੁਣ ਮੈਂ ਕੀ ਕਰਾਂ ਦੱਸ? ਹੁਣ ਇੱਥੇ ਕੋਈ ਹੋਰ ਸਾਡਾ ਆਪਣਾ ਹੋਵੇ ਸਕਾ ਸੋਧਰਾ, ਉਹਨੂੰ ਮੈਂ ਆਖਾਂ ਵੀ ਉਹਨੂੰ ਜਾ ਕੇ ਸਮਝਾਓ ਉੱਥੇ ਹਰਜੀਤ ਨੂੰ ਵੀ ਕਿਹੜੇ ਗੱਲਾਂ 'ਚ ਪੈ ਗਿਆ, ਕਿਉਂ ਜਿੱਦ ਕਰਨ ਡਿਆ ਵਾ। ਆਹ ਤੇ ਫਿਰ ਦੋਸਤ ਮਿੱਤਰ ਆਉਂਦੇ ਆ ਤੇ ਉਹ ਸਮਝਾਉਂਦੇ ਨਹੀਂਗੇ? ਮੈਨੂੰ ਤਾਂ ਲੱਗਦਾ ਉਹੀ ਚੁੱਕਣਾ ਦੇਣ ਡਏ ਆ। ਚੱਲ ਕੋਈ ਨਹੀਂ, ਤੇਰਾ ਡੈਡੀ ਆਉਂਦਾ, ਮੈਂ ਕਰਦੀ ਆ ਗੱਲ। ਕੁਛ ਨਹੀਂ ਹਾਲ ਆ। ਮੈਂ ਆਖਾਂ ਉਹਨੂੰ ਸਮਝਾਇਆ ਹੋਣਾ ਕਿ ਚੱਲ ਫੋਨ ਆ ਗਿਆ, ਚੰਗਾ ਹੋਇਆ। ਉਹ ਗਾੜੀ ਉਤੋਂ ਵੀ ਦੋ ਰੱਤੀਆਂ ਤਾਂ ਵਾ। ਉਹਨੇ ਕਹਿਣਾ ਮੈਨੂੰ ਨਹੀਂ ਸੌਖਾ ਸਾਹ ਲੈਣ ਦਿੰਦੀ, ਜਿੱਥੇ ਮੈਂ ਬੈਠਾ ਹੁੰਦਾ ਮੇਰੇ ਮਗਰ ਆਣ ਕੇ ਹੋਰ ਦੇਸੀ ਮਾਰਾਂ ਪਾ ਦਿੰਦੀ। ਘੜੀ ਘੜੀ ਮੈਂ ਕੀ ਗੱਲ ਕਰਾਂ? ਉਹਦੇ ਫੋਨ ਤੇ ਫੋਨ ਲਾ ਲੈਂਦੀ ਆ, ਉਹਦੇ ਕੋਲੋਂ ਡਰਦੀ ਆ ਤੇ ਮੇਰੇ ਕੋਲੋਂ ਨਹੀਂ ਡਰਦੀ।
ਬੰਬੀ ਛੱਡ ਜਾਂਦਾ ਵਾ ਤੇ ਵੇਖ ਆਓ, ਅਸੀਂ ਤਾਂ ਉੱਧਰ ਵੀ ਪਾਣੀ ਉਹਨਾਂ ਦੇ ਗੁਆਂਢੀਆਂ ਦੇ ਨਿਕਲ ਗਿਆ ਈ ਓ। ਤੇ ਮੁੜ ਕੇ ਵੇਂਹਦਾ ਨੀ ਗਾ, ਪਤਾ ਨੀ ਕਿੱਥੇ ਕੁ ਚੱਲ ਜਾਂਦਾ ਵਾ। ਤੇ ਉਹ ਮੈਨੂੰ ਫਿਰਨਾ ਪੈਂਦਾ ਵੱਟਾਂ ਦੇ ਉੱਤੇ। ਹੁਣ ਮੈਂ ਸਾਰੇ 10 ਖੋਬੇ 'ਚ ਫਿਰ ਕੇ ਆਈ ਆਂ। ਤੇ ਗੁਆਂਢੀਆਂ ਦੇ ਪਾਣੀ ਨਿਕਲ ਗਿਆ, ਜੇ ਉਹਨਾਂ ਵੇਖਿਆ ਤੇ ਉਹਨਾਂ ਦੀ ਅਜੇ ਤੇ ਕਣਕ ਹੀ ਨਹੀਂ ਉੱਗੀ ਹੈਗੀ।
ਕਿਹਦੇ ਨਾਲ ਗੱਲਾਂ ਕਰਨ ਡਈ?
ਗੱਲਾਂ ਮੈਂ ਕਿਹਦੇ ਨਾਲ ਕਰਨੀਆਂ ਵਾ? ਤੇ ਬੰਬੀ ਛੱਡ ਕੇ ਤੇ ਤੂੰ ਚੱਲ ਜਾਨਾ ਵਾ।
ਅਜੇ ਮੈਂ ਤੇ ਹੁਣੇ ਫੇਰਾ ਮਾਰ ਕੇ ਆਇਆ ਵਾਂ।
ਫੇਰਾ ਮੈਂ ਤੇ ਵੇਖਿਆ ਨਹੀਂ ਤੈਨੂੰ ਮਾਰਦਾ।
ਤੂੰ ਫਿਰ ਮੇਰੇ ਘਰੇ ਬੈਠੀ, ਜਦੋਂ ਮੈਂ ਤੇ ਹੁਣੇ ਵੇਖ ਕੇ ਆਇਆ, ਨਿੱਕੀ ਜਿਹੀ ਚੀਜ਼ ਪਈ ਉਹ ਮੈਂ ਬੰਦ ਕਰਕੇ ਆਇਆ।
ਸਾਰੇ ਫਿਰਦੀ ਆਈ ਆ ਬੰਨਿਆਂ ਦੇ ਉੱਤੇ ਤੇ ਉਹ ਗਵਾਂਢੀਆਂ ਦੇ ਪਾਣੀ ਪੈ ਗਿਆ ਤੇ ਉਹਨਾਂ ਦੀ ਅਜੇ ਕਣਕ ਉੱਗਣ ਡਈ, ਉਹ ਲੜਾਈ ਨਾ ਕਰਨਗੇ ਤੇਰੇ ਨਾਲ?
ਉਹ ਮਾਰਤੀ ਥੋੜੀ ਜਿਹੀ ਪੈ ਗਈ ਰੋਡਣ, ਮੈਂ ਦੱਸ ਕਰਾਂ, ਜਦੋਂ ਪੈਲੀ ਉਹਨਾਂ ਬੀਜੀ ਵੀ ਲੇਟ ਤੇ ਕੀ ਕਰੀਏ ਹੁਣ?
ਬੀਜੀ ਤੇ ਹੈਗੀ ਆ ਤੇ ਪਰ ਵੇਖਣਾ
ਪਾਣੀ ਫਿਰ ਉਧਰ ਵੀ ਬੰਬੀ ਤੇ ਮੋੜਿਆ, ਉਧਰ ਵੀ ਜਾਣਾ ਪੈਂਦਾ, ਇੱਧਰ ਵੀ ਜਾਣਾ, ਬੱਤੀ ਇਕੱਠੀ ਤੇ ਬੱਤੀ ਆਉਂਦੀ ਆ।
ਬੱਤੀ ਇਕੱਠੀ ਆਉਂਦੀ ਆ, ਆਉਣ ਵੀ ਤੀਜੇ ਦਿਨ ਡੈ
ਤੀਜਾ ਤੇ 2-2.5 ਘੰਟੇ ਬੱਤੀ ਆਉਂਦੀ ਆ ਸਾਰੀ, ਬੱਤੀ ਕਿਹੜੀ ਪੂਰੀ ਆਉਂਦੀ ਆ?
ਤੇ ਪਤਾ ਨਹੀਂ ਆ ਭਰੀ ਆ ਪੂਰੀ ਕਿ ਨਹੀਂ।
ਨਹੀਂ, ਰਹਿ ਗਏ, ਦੋ ਕਿਆਰੇ ਰਹਿ ਗਏ।
ਅੱਛਾ, ਅੱਛਾ।
ਇੱਕ ਉਹ ਪਰੇ ਰਹਿ ਗਿਆ ਤੇ ਇੱਕ ਆਹ ਰਹਿ ਗਿਆ।
ਚੱਲ ਕੋਈ ਗੱਲ ਨਹੀਂ।
ਭਰਨੀ ਵੀ
ਪਰ ਨਾ ਧਿਆਨ ਰੱਖਿਆ ਕਰ।
ਉਹ ਧਿਆਨ ਹੀ ਆ, ਮੈਂ ਸਾਰਾ ਦਿਨ ਉੱਥੇ ਰਹਿੰਦਾ, ਫੇਰੇ ਫੂਰੇ ਮਾਰਦਾ ਰਹਿੰਦਾ, ਹੋਰ ਮੈਂ ਕਿਹੜਾ
ਮੈਂ ਤੇ ਉੱਠ ਕੇ ਤੇ ਫੇਰ ਵੇਖਣ ਗਈ ਵੀ ਇਹ ਨਾ ਹੋਏ।
ਉਹ ਤੇ ਤੁਹਾਨੂੰ ਆ ਜਨਾਨੀਆਂ ਨੂੰ ਆਦਤ ਹੁੰਦੀ ਆ ਵੀ ਮਗਰੋਂ ਨੁਕਸ ਕੱਢਣਾ ਹੀ ਕੱਢਣਾ ਕੋਈ ਨਾ।
ਨਹੀਂ, ਨੁਕਸ ਨਹੀਂ, ਗਵਾਂਢੀ ਨਾ ਮੁੜ ਕੇ ਲੜਾਈ ਕਰਨ, ਮੈਂ ਤੇ ਲੜਾਈਓਂ ਡਰਦੀ ਆ।
ਜਿਹੜੇ ਗਵਾਂਢੀ ਨੇ ਲੜਾਈ ਕਰਨੀ, ਉਹਨੇ ਕਰਨੀ, ਉਹ ਬਹਾਨਾ ਲੱਭ ਹੀ ਲੈਣਾ ਕੋਈ ਨਾ ਕੋਈ।
ਤੇ ਉਹਨਾਂ ਦੇ ਪਿਆ ਹੀ ਉਹ ਪਾਣੀ ਫੇਰ।
ਮੈਨੂੰ ਪਤਾ ਮਿਲ ਗਿਆ ਮੈਨੂੰ ਉਹ, ਐਵੇਂ ਥੋੜਾ ਜਿਹਾ ਪਿਆ ਤੋਂ। ਸਾਰਾ ਦਿਨ ਮੈਂ ਬੈਠਾ ਰਿਹਾ ਤੇ ਮਾੜਾ ਜਿਹਾ ਲਾਂਭੇ ਗਿਆ ਨਹੀਂ ਤਾਂ ਰੁੱਡ ਪੈ ਗਈ।
ਚੱਲ ਚੰਗਾ ਫੇਰ ਜੇ ਮਿਲ ਗਿਆ ਵਾ ਤੇ।
ਤੇ ਤੂੰ, ਮੈਨੂੰ ਪਤਾ ਲੱਗਾ ਕੱਲ ਸੋਨੀ ਆਈ ਸੀ ਕਹਿੰਦੇ ਘਰ।
ਆਹੋ, ਆਈ ਸੀ।
ਤੇ ਅੱਜ ਕੱਲ ਬੜੀਆਂ ਸਾਂਝਾਂ ਪਾਈਆਂ ਫਿਰ ਉਹਦੇ ਨਾਲ, ਹੈਂ? ਕਿੱਥੇ ਤੂੰ ਤੇ ਕਿੱਥੇ ਉਹ, ਹੈਂ?
ਮੈਂ ਤਾਂ ਅੱਗੇ ਆਹਨੀ ਵੀ ਕਿੱਥੇ ਉਹ ਤੇ ਕਿੱਥੇ ਮੈਂ।
ਹਾਂ।
ਮੈਂ ਹੁਣ ਬੁੱਢੜੀ ਹੋਈ, ਉਹ ਕੁੜੀ ਚਿੜੀ ਆ।
ਤੇ ਤੈਨੂੰ ਆਪਣੇ ਵਰਗੀ ਨਾ ਕਰ ਲਏ ਉਹ ਵੀ।
ਆਪਣੇ ਵਰਗੀ ਉਹਨੇ ਮੈਨੂੰ ਕੀ ਕਰਨਾ ਵਾ?
ਜਿਹੜੇ ਹਿਸਾਬ ਆ ਨਾ, ਉਹ ਤੇ ਚੱਲਦੀ ਫਿਰਦੀ ਅਖਬਾਰ ਵਾ, ਇੱਧਰ ਦੀ ਖਬਰ ਉੱਧਰ ਤੇ ਉੱਧਰ ਦੀ ਖਬਰ ਉੱਧਰ।
ਉਸ ਤਰ੍ਹਾਂ ਇਸ ਗੱਲੋਂ ਤੂੰ ਸੱਚਾ ਵਾ। ਉਹ ਐ ਨੂੰ ਚਲ ਗਈ ਤੇ ਉਹਦੀਆਂ ਚੁਗਲੀਆਂ ਕਰ ਆਈ, ਐ ਨੂੰ ਚਲ ਗਈ ਤੇ ਉਹਦੀਆਂ ਚੁਗਲੀਆਂ ਕਰ ਆਈ।
ਤੇ ਏਦਾਂ ਕਰ ਕਰਕੇ ਤੁਹਾਨੂੰ ਗਵਾਂਢੀਆਂ ਨੂੰ ਲੜਾ ਦੇਣਾ ਆਪਸ ਵਿੱਚ।
ਨਹੀਂ ਲੜਾਉਂਦੀ, ਮੈਂ ਨਹੀਂ ਉਹਦੇ ਢਾਹੇ ਚੜ੍ਹਨ ਵਾਲੀ।
ਕਿਉਂ ਨਹੀਂ ਚੜ੍ਹਨ ਵਾਲੀ?
ਨਹੀਂ, ਨਹੀਂ।
ਉਹ ਬੜਿਆਂ ਬੜਿਆਂ ਨੂੰ ਚੜ੍ਹਾ ਲੈਂਦੀ, ਤੂੰ ਉਹਦੀ ਗੱਲ ਜਾਣਦੇ।
ਨਹੀਂ, ਨਹੀਂ, ਜਿਹੜੇ ਤੇਰੇ ਦਿਲ ਵਿੱਚ ਗੱਲ ਵਾ, ਉਹ ਗੱਲ ਨਹੀਂ ਗੀ ਹੈਗੀ।
ਲੈ।
ਆਹ, ਵੀ ਤੂੰ ਉਹਦੇ ਢਾਹੇ ਚੜ੍ਹ ਜੇਂਗੀ। ਮੈਂ ਕਈ ਇਹੋ ਜਿਹੀਆਂ ਵੇਖੀਆਂ, ਮੈਂ ਹੁਣ ਬੁੱਢੜੀ ਹੋਈ ਆ, ਉਹ ਕੁੜੀ ਚਿੜੀ ਏ ਚੱਲਦੀ ਫਿਰਦੀ ਆ।
ਆਈ ਕਿੱਧਰ ਸੀ ਉਹ?
ਇਸ ਤਰ੍ਹਾਂ ਹੀ ਆ ਗਈ ਫਿਰਦੀ ਫਿਰਦੀ, ਮੈਂ ਕਿਹੜਾ ਉਹਨੂੰ ਸੁਨਾ ਘਲਾਇਆ ਸੀ।
ਮੈਂ ਸੁਨਾ ਦੀ ਗੱਲ ਨਹੀਂ ਕਹਿੰਦਾ, ਫੇਰ ਵੀ ਕੋਈ ਕੰਮ ਹੀ ਹੋਊ, ਤੂੰ ਗੱਲ ਕਰਨੀ ਆਈ ਹੋਊ, ਕਿੱਧਰ ਆਈ ਸੀ?
ਗੱਲ ਕੋਈ ਵੀ ਨਹੀਂ ਉਹਨੇ ਕੀਤੀ, ਐਵੇਂ ਉੱਧਰ ਇੱਧਰ ਦੀਆਂ ਮਾਰ ਕੇ ਤੇ ਚੱਲ ਗਈ ਆ।
ਲੈ, ਉੱਧਰ ਦੀ ਕਿਹੜੀ ਮਾਰ ਗਈ?
ਕਦੀ ਦਵਿੰਦਰ ਹੋਣੀ ਚੱਲ ਚੱਲੇ ਆ, ਕਦੀ ਦਵਿੰਦਰ ਹੋਣਾਂ ਪੈਕ ਕਰ ਲਏ ਆ, ਤੇ ਮੈਂ ਉਹੋ ਜਿਹੀ ਮੇਰੇ ਕੋ ਜਰਿਆ ਨਾ ਗਿਆ। ਮੈਂ ਤੇ ਪੁੱਤ ਉੱਧਰ ਚੱਲ ਗਈ।
ਹਾਂ।
ਤੇ ਉਹ ਤੇ ਬੈਠੀ ਸੀਗੀ, ਤੇ ਮੈਂ ਪੁੱਛ ਹੀ ਬੈਠੀ ਉਹਨੂੰ।
ਅੱਛਾ।
ਮੈਂ ਆਖਿਆ, ਤੁਸੀਂ ਚੱਲੇ ਹੀ ਹੋ ਤੇ ਸਾਨੂੰ ਮਿਲ ਕੇ ਜਾਇਓ, ਕਿਤੇ ਚੋਰੀ ਨਾ ਚੱਲ ਜਿਓ। ਤੂੰ ਆਂਦੀ, ਕਿੱਥੇ ਜਾਣਾ ਵਾ? ਮੈਂ ਕਿਹਾ, ਆਂਦੇ ਬਾਹਰ ਜਾਣਾ ਤੁਸੀਂ। ਤੇ ਮੈਨੂੰ ਆਂਦੀ, ਤੈਨੂੰ ਕਿਹਨੇ ਦੱਸਿਆ? ਮੈਂ ਕਿਹਾ, ਮੇਰੇ ਨਾਲ ਤਾਂ ਮਨਪ੍ਰੀਤ ਨੇ ਗੱਲ ਕੀਤੀ ਸੀਗੀ।
ਹੁਣ ਇੱਕ ਗੱਲ ਹੈਗੀ ਆ ਵੀ ਤੈਨੂੰ ਬਾਹਰੋਂ ਭਾਵੇਂ ਮਨਪ੍ਰੀਤ ਕੋਲ ਪਤਾ ਲੱਗਾ ਤੇ ਤੂੰ ਉਸੇ ਵੇਲੇ ਪੁੱਛਣ ਕੋ ਚਲ ਗਈ। ਜੇ ਤੂੰ ਉਦਣ ਗਈ ਤੇ ਉਦਣ ਤੂੰ ਪੈਲੀ ਦਾ ਕਹਿਣ ਡਿਆ ਵੀ ਸਾਡਾ ਖੈਰ ਹੋਵੇ, ਹੁਣ ਤੁਸੀਂ ਚੋਰੀ ਨਾ ਚੱਲ ਜਾਓ। ਮਤਲਬ ਚੋਰੀ ਚੱਲ ਵੀ ਜਾਂਦੇ ਆ ਤਾਂ ਸਾਨੂੰ ਉਹਨਾਂ ਨਾਲ ਕੀ ਮਤਲਬ ਆ, ਚੱਲ ਜਾਂਦੇ ਚੱਲ ਜਾਣ ਫਿਰ।
ਚੱਲ ਪੁੱਤ, ਗੁਆਂਢ ਵਾ, ਫੇਰ ਵੀ ਇਕੱਠੇ ਰਹੇ ਆਪਾਂ।
ਇਕੱਠੇ ਰਹੇ, ਗੁਆਂਢ ਮੱਥਾ ਵਾ, ਜਾਣ ਕੇ। ਮੈਨੂੰ ਇੰਨਾ ਪਤਾ ਵੀ ਜੇ ਜਾਊਗਾ ਤੇ ਭਾ ਦੱਸ ਕੇ ਜਾਊਗਾ, ਤੇ ਤੂੰ ਐਵੇਂ ਟੈਨਸ਼ਨ ਲਈ ਜਾਨੀ ਆ। ਨਾ ਉਹਨਾਂ ਜਾਣਾ ਵਾ, ਅਜੇ ਤੱਕ ਕੋਈ ਉਹਨਾਂ ਦੀ ਕੋਈ ਪ੍ਰੋਗਰਾਮ ਨਹੀਂ, ਕੋਈ ਗੱਲ ਹੈਗਾ। ਪਤਾ ਨਹੀਂ ਕਿੱਥੋਂ ਆਏ ਉਡਾ ਦਿੰਦੇ ਤੁਸੀਂ ਸਾਰੇ ਵੀ ਉਹਨਾਂ ਜਾਣਾ, ਬਾਹਰ ਜਾਣਾ।
ਉਹ ਮੈਂ ਉਹਦੇ ਕੋਲੋਂ ਸੁਣ ਲਿਆ, ਮੈਂ ਤਾਂ ਐ ਚੱਲ ਗਈ ਸਹਿ ਸੁਭਾਅ ਹੀ, ਉਹ ਕਮਰੇ ਬਣਾਉਣ।
ਤੇ ਐਡੀ ਛੇਤੀ ਫਿਰ ਸੂਹ ਲੈਣੀ ਨਾ ਜਾਈਦਾ ਹੋਈਦਾ, ਤੂੰ ਤੇ ਫਿਰ ਸੋਨੇ ਤੋਂ ਲੰਘ ਗਈ ਵੀ ਝੱਟ ਪਹੁੰਚ ਜਾਣੀ ਕਿਸੇ ਦੇ ਘਰ।
ਨਹੀਂ, ਨਹੀਂ, ਮੈਂ ਤੇ ਗੁਆਂਢ ਕਰਕੇ ਗਈ ਪੁੱਤ, ਨਹੀਂ।
ਉਹਨੇ ਮਨਪ੍ਰੀਤ ਨੇ ਤੈਨੂੰ ਦੱਸਤਾ, ਤੇਰੇ ਢਿੱਡ ਘਰੇਲਾਂ ਡੈ ਪਈ ਹੋਣੀ ਆ ਪੈਣ ਵੀ ਮੈਂ ਦਵਾ ਦਵ ਜਾਵਾਂ, ਮੈਂ ਦਵਿੰਦਰ ਨੂੰ ਪੁੱਛ ਕੇ ਆਵਾਂ ਚਾਰ
ਮੈਂ ਆਖਿਆ ਗੁਆਂਢ ਵਾ, ਇਕੱਠੀਆਂ।
ਹਾਏ, ਗੁਆਂਢ ਇਕੱਠੀਆਂ ਰਹਿੰਦੀਆਂ ਸੀ, ਮੈਨੂੰ ਪਤਾ ਵਾ ਇਕੱਠੀਆਂ ਰਹਿੰਦੀਆਂ ਵਾ। ਤੇ ਏਦਾਂ ਕਰ, ਸਲਾਹ ਕਰ ਉਹਨਾਂ ਨਾਲ ਤੇ ਪਾਸਪੋਰਟ ਬਣਾਉਣਾ, ਨਾਲ ਹੀ ਚੱਲ ਜਾ, ਨਾਲੇ ਫਿਰ ਇਕੱਠੀਆਂ ਉੱਥੇ ਵੀ ਦਿਲ ਲੱਗਾ ਤੁਹਾਡਾ।
ਜੀ ਨੂੰ ਕੋ ਆਏ ਹਾਏ, ਕੀ ਤੂੰ ਡਹਿ ਪਿਆ ਮੇਰੇ ਨਾਲ ਕਰਨ ਗੱਲਾਂ ਇਹੋ ਜਿਹੀਆਂ ਪੁੱਠੀਆਂ।
ਇਹ ਪੁੱਠੀਆਂ, ਫਿਰ ਨਾਲ ਚੱਲ ਜਾਣਾ, ਕਹਿੰਦੀ ਨਾ ਗੁਆਂਢ ਮੱਥਾ ਵਾ, ਦਵਿੰਦਰ ਦੇ ਨਾਲ ਤੂੰ ਵੀ ਚੱਲ ਜਾ ਨਾਲ, ਮੁੰਡੇ ਨੂੰ ਤੇਰੇ ਭਰ ਦੇਣੇ ਕਾਗਜ਼ ਪੱਤਰ।
ਤੇ ਮੈਂ ਉੱਥੇ ਜਾ ਕੇ ਕੀ ਕਰਨਾ ਵਾ?
ਜੋ ਦਵਿੰਦਰ ਕਰੂ ਉਹ ਤੂੰ ਕਰੀ ਜਾਈਂ।
ਉਹਦਾ ਤੇ ਮੁੰਡਾ ਵਾ ਤੇ ਮੇਰਾ ਕੀ ਲੱਗਦਾ?
ਤੂੰ ਲਾ ਕੇ ਤੂੰ ਵੀ ਫਿਰ ਕੰਮ ਕਰੀ ਜਾਈਂ ਕਿ।
ਕੰਮ ਕਾਹਦਾ ਮੈਂ ਕਰਨਾ? ਮੈਂ ਹੁਣ ਬੁੱਢੇ ਵਾਰੇ ਮੇਰੇ ਕੋਲ ਕੰਮ ਇੱਥੇ ਹੀ ਕਰਾ ਲਾ।
ਉਹਨੂੰ ਸੱਦ ਲਿਆ ਵਾ। ਆਹ, ਕੰਮ ਕਰਾਉਣਾ ਉੱਥੇ ਉਹਨੂੰ, ਉਹ ਤੇ ਚੱਲ ਗਈ ਆ, ਉਹਦੇ ਮੁੰਡੇ ਨੇ ਵੇਖੀਂ ਪੈਲੀ ਵਿਕਾਉਣੀ ਇਹਨਾਂ ਦੀ, ਜੇ ਇਹਨਾਂ ਨੂੰ ਲੈ ਜੂਗਾ ਤੇ ਆਖੀਂ।
ਇਹ ਗੱਲ ਉਸ ਤਰ੍ਹਾਂ ਤੇਰੀ ਠੀਕ ਵਾ, ਆਂਦੇ ਉਹ ਬੜੀ ਤੇਜ਼ ਵਾ।
ਉਹ ਆਪਣੇ ਸਹੁਰਿਆਂ ਦੇ ਮਗਰ ਲੱਗਾ ਵਾ, ਕੋਈ ਕਾਰੋਬਾਰ ਨਹੀਂ ਕਰਨ ਡਿਆ ਉਹ, ਇਹਨਾਂ ਦੇ ਅੱਖਾਂ 'ਚ ਘੱਟਾ ਪਾਉਣ ਡਿਆ ਵਾ।
ਤੇ ਜੇ ਮੂਰਖ ਹੀ ਹੋਣਗੇ, ਘਰੋਂ ਪੈਰ ਪੁੱਟਣਗੇ।
ਭਾ ਤੇ ਸਿਆਣਾ ਵਾ, ਦਵਿੰਦਰ ਭਾਬੀ ਨਹੀਂ ਜਾਣ ਦਿੰਦੀ ਪੇਸ਼ ਉਹਦੀ।
ਚਲੋ ਫਿਰ ਅੱਖਾਂ 'ਚ ਘਸੁੰਨ ਦੇ ਕੇ ਵੀ ਉਹਨੇ ਰੋਣਾ ਵਾ।
ਤੇ ਰੋਣਾ ਹੀ ਉਹਨਾਂ ਕਿ ਕਿਹੜੀ ਗੱਲ।
ਆਹ।
ਇਹ ਹੁਣ ਢਾਏ ਚੜ੍ਹੀ ਆ ਉਹਦੇ ਮੁੰਡੇ ਦੇ ਪਿੱਛੇ ਨਹੁੰ। ਹੁਣ ਤੇ ਨਹੁੰ ਵੀ ਕਹਿੰਦੇ ਆ ਮੰਮੀ ਜੀ, ਮੰਮੀ ਜੀ ਕਰਦੀ ਫਿਰਦੀ।
ਚੱਲ ਆ ਫੇਰ ਘਰ ਨੂੰ ਚੱਲੀਏ ਕਿ ਇੱਥੇ ਆਪਾਂ ਖਲੋਤੇ ਰਹਿਣਾ? ਮੈਂ ਤਾਂ ਫਿਰਦੀ ਆਈ ਮੈਂ ਤਾਂ।
ਚੱਲ ਘਰ ਆ ਗਿਆ ਮੈਂ। ਤੇ ਹੁਣ ਨਾ ਉੱਧਰ ਚੱਲ ਜੀਂ।
ਨਹੀਂ, ਮੈਂ ਕੀ ਕਰਨ ਜਾਣਾ? ਮੈਂ ਹੁਣ ਭਾਵੇਂ ਦਫਾ ਹੋਣ, ਜਾਣ ਰਹਿਣ ਕੇ ਕੋਈ ਵੀ ਆਣ ਕੇ ਗੱਲ ਕਰੇ, ਮੈਂ ਨਹੀਂ ਹੁਣ।
ਜਿੱਦਣ ਉਹਨਾਂ ਜਾਣਾ ਹੋਊ ਨਾ, ਆਪੇ ਤੈਨੂੰ ਮਿਲ ਜਾਣਗੇ। ਤੂੰ ਕਿਸੇ ਦੇ ਪਿੱਛੇ ਲੱਗ ਕੇ ਨਾ ਉਹਨਾਂ ਘਰ ਸਵਾਦ ਲੈਣ ਨਾ ਚੱਲ ਜਾਇਆ ਕਰ।
ਸਵਾਦ ਕਾਹਦਾ ਵਾ? ਮੇਰੇ ਤੇ ਜੀ ਨੂੰ ਕੁਛ ਹੋਇਆ ਹੋਇਆ, ਚੋਰੀ ਨਾ ਚੱਲ ਜਾਣਾ ਦੇ।
ਇਹ ਜੀ ਨੂੰ ਨਹੀਂ ਹੁੰਦਾ, ਇਹ ਢਿੱਡ 'ਚ ਘੜੇਲਾਂ ਪੈਂਦੀਆਂ, ਘੜੇਲਾਂ। ਇਹ ਜਨਾਨੀਆਂ ਦੇ ਹੁੰਦੀਆਂ ਵਾ।
ਤੇਰੇ ਵੀ ਪੈਂਦੀਆਂ ਵਾ।
ਮੇਰੇ ਐਵੇਂ ਪੈਂਦੀਆਂ?
ਪੈਂਦੀਆਂ ਹੋਣੀਆਂ, ਜਿਹੜਾ ਤੂੰ ਵੀ ਉਹਦੇ ਨਾਲ ਗੱਲਾਂ ਕਰਦਾ ਹੀ ਆ।
ਮੈਂ ਤੁਹਾਡੇ ਵਾਂਗੂ ਮੈਂ ਨਹੀਂ ਕਰਦਾ, ਮੈਂ ਤੈਨੂੰ ਸਮਝਾਉਂਦਾ ਵਾਂ।
ਸਮਝਾਉਂਦਾ ਵਾ ਤੂੰ।
ਮੈਂ ਸਵਾਦ ਲੈਣ ਨਹੀਂ ਜਾਂਦਾ।
ਉਹਨੇ ਤਾਂ ਮੈਨੂੰ ਆਖ ਦਿੱਤਾ ਵਾ, ਆਂਦੀ ਆ ਜੋਧਾ ਵੀ ਸਾਡੇ ਬੰਦੇ ਦੇ ਨਾਲ ਗੱਲਾਂ ਕਰਦਾ ਰਹਿੰਦਾ।
ਤੇ ਜੋਧਾ ਬੰਦੇ ਨਾਲ ਗੱਲਾਂ ਕਰਦਾ, ਮੈਂ ਆਪਾਂ ਵਿਹਾਰੀ ਗੱਲਾਂ ਕਰਦੇ ਸੀ, ਤੁਹਾਡੇ ਵਾਂਗੂ ਕੋਈ ਨਹੀਂ ਕਰਦਾ ਵੀ ਉਹ ਚੱਲ ਗਿਆ ਤੇ ਉਹ ਭੱਜ ਗਿਆ ਤੇ ਉਹ ਹੋ ਗਿਆ। ਚੱਲ ਜਾ ਘਰ।
ਆਹ, ਘਰ ਨੂੰ।
ਕੰਮ ਧੰਦਾ ਵੀ ਕਰ ਲਿਆ ਕਰੋ ਕੋਈ।
ਥੱਕੀ ਉਧਰੋਂ ਮੈਂ ਆਈ ਆ ਤੇ ਰਾਹ 'ਚ ਘੇਰ ਕੇ ਖਲੋ ਗਿਆ ਮੈਨੂੰ। ਵੇਂਹਦੀ ਆਈ ਪੈਲੀਆਂ, ਪਹਿਲਾਂ ਪਾਣੀ ਛੱਡ ਕੇ ਤੇ ਚੱਲ ਜਾਂਦਾ, ਮੈਨੂੰ ਨਹੀਂ ਚੈਨ ਹੈਗਾ।
ਤੂੰ ਕਿਹਨੂੰ ਰੋ ਰੋ ਕੇ ਦੁੱਖੜੇ ਸੁਣਾਉਣ ਡਈ ਏਂ? ਕਿਸੇ ਨੇ ਏਦਾਂ ਪੈਸੇ ਦੇ ਦੇਣੇ ਤੈਨੂੰ, ਦੱਸ ਰੋਇਆਂ? ਮੈਂ ਇੱਥੇ ਬੈਠਾ ਸੁਣਨ ਡਿਆ ਸਭ ਕੁਛ। ਮੈਂ ਕਿਹਾ ਪਤਾ ਨਹੀਂ ਹੁਣ ਕਿਹਦਾ ਫੋਨ ਆ ਗਿਆ ਈ।
ਤੇ ਮੈਨੂੰ ਕਿੰਨੇ ਪੈਸੇ ਦੇ ਦੇਣੇ ਆ ਰੋ ਰੋ ਕੇ? ਜੇ ਤੁਸੀਂ ਸਭ ਕੁਝ ਸੁਣਨ ਡਏ ਤੇ ਫਿਰ ਤੁਹਾਨੂੰ ਪਤਾ ਨਹੀਂ ਲੱਗਣ ਡਿਆ ਫੋਨ ਕਿਹਦਾ ਆਇਆ ਵਾ?
ਮੈਨੂੰ ਇੰਨਾ ਨਹੀਂ ਪਤਾ ਵੀ ਕਿਹਦਾ ਆਇਆ ਫੋਨ। ਤੂੰ ਰੋਣ ਡਈ ਤੇ ਮੈਨੂੰ ਆਵਾਜ਼ ਆਉਂਦੀ ਸੀ ਇੱਥੇ, ਤੇ ਮੈਂ ਕਿਹਾ ਵੀ ਕਿਸੇ ਕੋਲ ਪੈਸੇ ਹੀ ਮੰਗਦੀ ਹੋਣੀ ਰੋ ਕੇ ਹੁਣ।
ਪੈਸੇ ਨਹੀਂ ਮੈਂ ਕਿਸੇ ਕੋਲ ਮੰਗਦੀ।
ਹਾਂ।
ਪਹਿਲਾਂ ਤੇ ਹਰਜੀਤ ਨੇ ਪਰੇਸ਼ਾਨ ਕਰ ਛੱਡਿਆ ਫੋਨ ਕਰ ਕਰਕੇ, ਤੇ ਹੁਣ ਕੱਲ ਦਾ ਫੋਨ ਨਹੀਂ ਆਇਆ ਤੇ ਅਸੀਂ ਆਹਨੇ ਆਂ ਵੀ ਚੱਲ ਠੀਕ ਆ, ਮੰਨ ਗਿਆ ਹੋਣਾ ਵਾ ਵੀ ਚੱਲ ਉਹਦੇ ਮਨ ਮਿਹਰ ਪੈ ਗਈ ਆ ਤਾਂ ਨਹੀਂ ਫੋਨ ਲਾਇਆ। ਹੁਣ ਕੁਲਜੀਤ ਨੇ ਫੋਨ ਲਾਤਾ।
ਇਹ ਕੀ ਆਂਦੀ ਕੁਲਜੀਤ ਹੁਣ?
ਇਹ ਆਂਦੀ ਵੀ ਪੈਸੇ ਦਓ, ਜ਼ਮੀਨ ਵੇਚੋ।
ਅੱਛਾ।
ਮੈਂ ਕਿਹਾ, ਮੈਂ ਤੇ ਆਖਾਂ ਤੂੰ ਉਹਨੂੰ ਸਮਝਾਇਆ ਹੋਣਾ ਵਾ ਤੇ ਤਾਂ ਕਰਕੇ ਫੋਨ ਲਾਤਾ ਵੀ ਮੰਮੀ ਤੁਸੀਂ ਨਾ ਟੈਨਸ਼ਨ ਲਓ ਵੀ ਸਭ ਕੁਝ ਠੀਕ ਵਾ। ਤੇ ਮੈਂ ਕਿਹਾ ਹੁਣ ਤੇਰੀ ਵਾਰੀ ਆ ਗਈ ਆ।
ਹਰਜੀਤ ਨੇ ਆਪ ਨਹੀਂ ਲਾਇਆ ਤੇ ਹੁਣ ਇੱਕੋ ਲਵਾਉਣ ਡਿਆ।
ਹੁਣ ਇਹਨੂੰ ਕਹੀ ਜਾਂਦਾ ਵਾ। ਮੈਂ ਕਿਹਾ ਸਾਡਾ ਕੋਈ ਆਪਣਾ ਨਿੱਕਦਾ ਹੋਵੇ ਤੇ ਇਹਨੂੰ ਸਮਝਾਵੇ। ਆਂਦੀ ਮੁੰਡੇ ਖੁੰਡੇ ਦੋਸਤ ਮਿੱਤਰ ਤੇ ਰੋਜ਼ ਹੀ ਆਉਂਦਾ ਕੋਈ ਨਾ ਕੋਈ, ਤੇ ਮੈਂ ਕਿਹਾ ਉਹ ਸਮਝਾਉਣ ਥੋੜਾ ਆਉਂਦੇ, ਉਹ ਫਿਰ ਇਹਨੂੰ ਚੁੱਕਣਾ ਦੇਣ ਹੀ ਆਉਂਦੇ ਈ।
ਕਿੱਦਾਂ ਹੋਵੇ ਦਵਿੰਦਰ ਹੁਣ?
ਮੈਨੂੰ ਤਾਂ ਕੁਛ ਆਪ ਨਹੀਂ ਸਮਝ ਲੱਗਣ ਡਈ ਵੀ ਬੜਾ ਔਖਾ ਕੰਮ ਈ ਓ। ਇੱਕ ਤੇ ਪਹਿਲੋਂ ਇੰਨਾ ਕਰਜ਼ਾ ਲਾ ਕੇ ਨਿਆਣੇ ਨੂੰ ਬਾਹਰ ਘਲਾਇਆ ਤੇ ਮਸਾਂ ਸੁਰਖਰੂ ਹੋਏ ਹਾਂ ਸਾਰਾ ਕੁਛ। ਹੁਣ ਵਧੀਆ ਚਲੋ ਚੱਲਣ ਡਿਆ ਸੀ, ਥੋੜਾ ਚਿਰ ਹੋ ਗਿਆ ਵੀ ਹਿਸਾਬ ਕਿਤਾਬ ਸਹੀ ਸੀਗਾ। ਤੇ ਮੁੰਡੇ ਨੇ ਹੁਣ ਹੋਰ ਕੀ ਆਂਹਦੇ ਹੁੰਦੇ ਆ, ਕੜਿੱਕੀ ਚ ਪਾਤੀ ਸਾਡੀ ਜਾਨ।
ਦਵਿੰਦਰ, ਧੀਆਂ ਪੁੱਤਾਂ ਦੀਆਂ ਰੀਝਾਂ ਮਾਪੇ ਹੀ ਪੂਰੀ ਕਰਦੇ ਆ।
ਕਰਦੇ ਤੇ ਹੈਗੇ ਤੇ ਪਰ ਹੁਣ ਮਾਪੇ ਹੱਡ ਵੱਢ ਦੇਣ।
ਤੇ ਹੁਣ ਮਾਪੇ ਹੁਣ ਕੀ ਕਰਨ? ਕੁਛ ਨਾ ਕੁਛ ਕਰਨਾ ਹੀ ਪੈਣਾ ਫਿਰ। ਦੱਸ ਹੁਣ ਕੀ ਕਰੀਏ, ਮੈਨੂੰ ਤੇ ਇੱਕ ਸਮਝ ਨਹੀਂ ਲੱਗਦੀ। ਜਾਂ ਤੇ ਏਦਾਂ ਕਰੀਏ ਫਿਰ, ਵੀ ਪੈਲੀ ਵੇਚੀਏ ਨਾ ਤੇ ਪੈਲੀ ਦੀ ਲਿਮਟ ਬਣਾ ਲਈਏ। ਕਿਉਂ ਨਾਲੇ ਤੇ ਅਸੀਂ ਇਹ ਚੋਂ ਕਮਾਈ ਕਰਦੇ ਰਵਾਂਗੇ ਤੇ ਨਾਲੇ ਉਹਨੂੰ ਲਿਮਟ ਤੋਂ ਪੈਸੇ ਦੇ ਦਿੰਦੇ ਆ, ਕੋ ਉਹ ਦੇ ਦਿਆ ਕਰੂ, ਕਦੀ ਕਿਸੇ ਰਿਸ਼ਤੇਦਾਰ ਕੋ, ਭੈਣ ਭਰਾ ਕੋ ਫੜ ਕੇ ਬੰਦਾ ਨਵੀਂ ਪੁਰਾਣੀ ਕਰਾਉਂਦਾ ਰਹਿੰਦਾ ਨਾ।
ਤੇ ਵਿਆਜ ਨਹੀਂ ਪੈਣਾ ਲਿਮਟ ਨੂੰ ਪੈਸਿਆਂ ਦਾ?
ਕੋਈ ਨਹੀਂ, ਆ ਫਸਲ ਇਹ ਆ ਵੀ ਆਪਾਂ ਫਸਲ ਤੇ ਬੀਜਦੇ ਰਵਾਂਗੇ, ਨਾਲੇ ਸਾਡੀ ਇੱਜ਼ਤ ਬਚੀ ਰਹੂਗੀ।
ਆਹੋ, ਨਾਲੇ ਸ਼ਰੀਕਾਂ ਦੇ ਫਿਰ ਮੂੰਹ ਬੰਦ ਹੋਣਗੇ ਇੱਕ ਹਿਸਾਬ ਦੇ ਜਿਹੜੇ ਆਂਦੇ ਆ।
ਗਵਾਂਢੀ ਆ, ਇਹ ਕਦੋਂ ਕਮੇਟੀਆਂ ਚੁੱਕ ਕੇ, ਕਦੇ ਦੁੱਧ ਦੇ ਪੈਸੇ, ਕਦੀ ਕਿਤੋਂ ਇਕੱਠੇ ਕਰ ਕਰਕੇ ਪੈਲੀ ਸਗੋਂ ਖਰੀਦਦੇ ਆ। ਤੇ ਚੱਲ ਇੰਨਾ ਵਾ ਵੀ ਆਪਾਂ ਲਿਮਟ ਉਹਨਾਂ ਤਾਰਿਆ ਕਰਾਂਗੇ ਸਾਲ ਪਿੱਛੋਂ, ਥੋੜੇ ਬਹੁਤੇ ਤਾਰ ਤੇ ਥੋੜੇ ਬਹੁਤੇ ਏਦਾਂ ਰੱਖ ਲਏ ਕੋਈ।
ਆਹੋ, ਨਵੀਂ ਪੁਰਾਣੀ ਹੋ ਜਾਂਦੀ, ਉਹ ਤੇ ਮੈਨੂੰ ਪਤਾ ਵਾ।
ਮੈਂ ਤੇ ਮੈਨੂੰ ਲੱਗਦਾ, ਇਹੋ ਪਹਿਲੋਂ ਲੱਗਦਾ ਸੀ ਵੀ ਇਹਨਾਂ ਨੇ ਮੇਰੀ ਸਾਡੀ ਵਕਾ ਕੇ ਹੀ ਛੱਡਣੀ ਲੱਗਦੀ ਹੁਣ।
ਤੇ ਫਿਰ ਏਦਾਂ ਕਰਦੇ, ਕੋਈ ਆਪਣੇ ਭੈਣ ਭਰਾਵਾਂ ਕੋਲ ਪੁੱਛਦੇ ਆ।
ਚੱਲ ਵੇਖਦਾ ਮੈਂ ਮੈਨੇਜਰ ਨੂੰ ਪੁੱਛ ਕੇ।
ਨਹੀਂ, ਲਿਮਟ ਵੀ ਬਣਾ ਲਓ, ਪਰ ਲਿਮਟ ਵਾਲੇ ਪੈਸੇ ਨਾਲ ਸਰਨਾ ਨਹੀਂ ਨਾ, ਇੰਨਿਆਂ ਨਾਲ ਪੈਸੇ ਬੜੇ ਆ।
ਭੈਣ ਭਰਾਵਾਂ ਕੋਲ ਪੁੱਛ ਲੈਂਦੇ ਆ।
ਉਹ ਆਪਣੀ ਤੁਸੀਂ ਵੀ ਭੈਣ ਜੀ ਨੂੰ ਪੁੱਛੋ। ਆਹੋ। ਮੈਂ ਵੀ ਆਪਣੀ ਭੈਣ ਨੂੰ,
ਮੈਂ ਭੈਣ ਜੀ ਸ਼ਰਨਜੀਤ ਨੂੰ ਪੁੱਛ ਲੈਨਾ।
ਆਹੋ। ਤੇ ਮੈਂ ਵੀ ਆਪਣੇ ਭਰਾ ਨੂੰ ਪੁੱਛ ਲੈਨੀ ਆ ਤੇ ਭੈਣ ਨੂੰ ਪੁੱਛ ਲੈਨੀ ਆ।
ਆਹੋ।
ਤੇ ਉਹਨੂੰ ਫਿਰ ਫੋਨ ਕਰਕੇ ਮੈਂ ਆਖੂੰਗੀ ਨਾ ਕੁਲਜੀਤ ਨੂੰ ਵੀ ਤੂੰ ਵੀ ਭੈਣ ਭਰਾਵਾਂ ਵਾਲੀ ਆ, ਤੂੰ ਵੀ ਆਪਣੇ ਭੈਣ ਭਰਾਵਾਂ ਨੂੰ ਪੁੱਛ ਥੋੜੇ ਬਹੁਤੇ। ਉਹ ਵੀ ਕਰਨ ਉਧਰੋਂ। ਜਾਇਦਾਦ ਤਾਂ ਸਾਰਿਆਂ ਦੀ ਇਕੱਠੀ ਆ, ਅਸੀਂ ਕਿਹੜੇ ਹਿੱਕ ਤੇ ਰੱਖ ਕੇ ਲੈ ਜਾਣੀ। ਸਾਡੀ ਤੇ ਰੋਜ਼ ਦਿਹਾੜੀ ਇੱਕੋ ਹੀ ਗੱਲ ਹੋ ਜਾਂਦੀ 100 ਵਾਰ ਕੀ, ਵੀ ਸਾਨੂੰ ਹੋਰ ਕੋਈ ਗੱਲ ਹੀ ਨਹੀਂ ਹੁੰਦੀ ਤੇ ਅਸੀਂ ਇਹੋ ਹੀ ਗੱਲ ਕਰ ਦਿੰਦੇ ਆ ਵੀ ਅਸੀਂ ਕਿਹੜੇ ਹਿੱਕ ਤੇ ਰੱਖ ਕੇ ਲੈ ਜਾਣੇ।
ਕੁਲਜੀਤ ਕੋ ਗੱਲ ਨਹੀਂ ਗੀ ਕਰਨੀ। ਗੱਲ ਕਰਨੀ ਆ ਹਰਜੀਤ ਕੋ ਵੀ ਤੂੰ ਆਪਣੇ ਸਹੁਰਿਆਂ ਕੋ ਵੀ ਪੁੱਛ ਥੋੜੇ ਬਹੁਤੇ।
ਸਾਲੀਆਂ ਕੋ ਪੁੱਛੇ।
ਆਪੇ ਪੁੱਛ ਲੈ, ਨਾ ਪੁੱਛ ਲੈ, ਸਾਨੂੰ ਨਹੀਂ।
ਇੰਨਾ ਹੈ ਵਾ ਵੀ ਚਲੋ ਜੇ ਉਹ ਦੇ ਦੇਣਗੇ ਨਾ ਥੋੜੀ ਬਹੁਤੀ ਬਾਹਲ ਉਹਨਾਂ ਨੂੰ, ਉਹਨਾਂ ਦੇ ਅਸੀਂ ਪਹਿਲੋਂ ਮੋੜ ਦਾਂਗੇ।
ਨਹੀਂ, ਅਸੀਂ ਥੋੜਾ ਮੋੜਨੇ, ਉਹਨੂੰ ਆਖਾਂਗੇ ਵੀ ਪੁੱਤ ਉਹਨਾਂ ਦੇ ਪਹਿਲੋਂ ਲਾ।
ਜਿੱਦਾਂ ਵੀ ਆ ਵੀ ਉਹਨੇ ਲਾਉਣੇ ਜਾਂ ਅਸੀਂ ਲਾਉਣੇ ਆ।
ਮੈਂ ਮੰਨਦਾ ਤੇਰੀ ਗੱਲ, ਭੈਣ ਭਰਾ ਰਿਸ਼ਤੇਦਾਰੀਆਂ ਟੁੱਟਦੀਆਂ ਕਿਉਂ ਆ? ਜਾਂ ਕਿਸੇ ਕੋ ਪੈਸੇ ਉਧਾਰੇ ਲੈ ਲਈਏ ਜਾਂ ਕਿਸੇ ਦਾ ਨੂੰ ਰਿਸ਼ਤਾ ਕਰਾ ਦਈਏ।
ਆਹੋ, ਇਹ ਤੇ ਗੱਲ
ਜੇ ਇਹ ਆ ਵੀ ਜਿਸ ਤਰ੍ਹਾਂ ਅੰਦਰ ਵੜ ਕੇ ਭੈਣ ਭਰਾ ਕੋਲ ਲਏ ਆ ਨਾ ਪੈਸੇ, ਉਹਦੇ ਉਸ ਤਰ੍ਹਾਂ ਹੀ ਉਹ ਅੰਦਰ ਵੜ ਕੇ ਮੋੜ ਆਓ ਤੇ ਰਿਸ਼ਤੇਦਾਰੀਆਂ ਟੁੱਟਦੀਆਂ ਨਹੀਂ।
ਆਹੋ, ਪਹਿਲਾਂ ਹੀ ਬੰਦਾ ਗੱਲ ਕਰ ਲੇ ਵੀ ਮੈਂ ਇੰਨੇ ਕੁ ਚਿਰਾਂ ਤੱਕ ਦੇ ਸਕਦਾ ਵਾਂ। ਹਾਂ। ਹਨਾ, ਝੂਠ ਬੋਲ ਕੇ ਆਖੋ ਮੈਂ ਤੈਨੂੰ 2 ਮਹੀਨਿਆਂ ਨੂੰ ਮੋੜ ਦੂੰ, 3 ਨੂੰ ਮੋੜ ਦੂੰ, ਮੁੜ ਕੇ 6-7 ਮਹੀਨੇ ਲੰਘ ਜਾਣ, ਫੇਰ ਰਿਸ਼ਤੇਦਾਰੀਆਂ ਟੁੱਟਦੀਆਂ ਵਾ।
ਇਹੋ ਗੱਲ ਆ।
ਪਹਿਲਾਂ ਹੀ ਗੱਲ ਕਰ ਲੈਣ ਵੀ ਇੰਨੇ ਚਿਰਾਂ ਨੂੰ ਅਸੀਂ ਮੋੜ ਸਕਦੇ ਆਂ, ਤੇ ਉਹ ਤੋਂ ਭਾਵੇਂ 10 ਦਿਨ ਪਹਿਲੋਂ ਅਗਲਾ ਦੇ ਦੇ।
ਜੇ 10 ਦਿਨ ਆਪਾਂ ਪਹਿਲੋਂ ਮੋੜੀਏ ਨਾ ਪੈਸੇ ਕਿਸੇ ਨੂੰ, ਗਾੜੀ ਫਿਰ ਆਸ ਹੁੰਦੀ ਆ ਵੀ ਲੈ ਵੀ ਆਪਾਂ ਮੁੜ ਕੇ ਲਵਾਂਗੇ, ਲੈ ਲਾਂਗੇ ਤੇ ਉਹ ਅਗਲਾ ਦਊਗਾ ਸਾਨੂੰ।
ਗਾਂਹ ਵੀ ਆਸ ਹੁੰਦੀ ਆ।
ਤੇ ਜੇ ਪਹਿਲੋਂ ਹੀ ਬੰਦੇ ਨੂੰ ਖਰਾਬ ਕਰ ਦਿੱਤਾ ਤੇ ਪੈਸੇ ਅਗਲੇ ਨੇ ਕੀ ਦੇਣੇ, ਸਾਡੇ ਨਾਲ ਤਾਂ ਸਿੱਧੇ ਮੂੰਹ ਕੂਹਣੇ ਹੀ ਨਹੀਂ ਉਹਨੇ।
ਪਰ ਓਦਾਂ ਜਦੋਂ ਪੈਸੇ ਵੀ ਚੁੱਕ ਲਈਦੇ ਆ ਨਾ, ਜਿਨ੍ਹਾਂ ਲੋਕਾਂ ਨੇ ਤੇ ਵਾਪਸ ਨਹੀਂ ਨਾ ਕਰਨੇ ਹੁੰਦੇ, ਉਹਨਾਂ ਨੂੰ ਤਾਂ ਕੋਈ ਫਿਕਰ ਨਹੀਂ ਹੁੰਦਾ। ਤੇ ਜਿਨ੍ਹਾਂ ਨੂੰ ਸ਼ਰਮ ਮਾਰਦੀ ਆ ਨਾ ਵੀ ਹਾਏ ਅਸੀਂ ਇਹਨਾਂ ਦੇ ਮੋੜਨੇ ਆ, ਉਹਨਾਂ ਨੂੰ ਰਾਤ ਨੀਂਦ ਨਹੀਂ ਆਉਂਦੀ।
ਦਵਿੰਦਰ।
ਇਹ ਵੀ ਬੜਾ ਸੈਂਸਾ ਈ ਓ ਜਦੋਂ ਕਰਜ਼ਾ ਚੁੱਕ ਲਈਦਾ ਸਿਰ ਤੇ।
ਇਹੋ ਗੱਲਾਂ ਮਾਰਦੀਆਂ ਨਾ। ਆਪਾਂ ਏਦਾਂ ਕਰਦੇ ਆਂ, ਲਿਮਟ ਠੀਕ ਵਾ, ਲਿਮਟ ਬਣਾਉਂਦੇ ਆ, ਕੋਈ ਭੈਣ ਭਰਾਵਾਂ ਕੋਲ ਫੜ ਲੈਨੇ ਜਿੰਨੇ ਕੋਈ ਦਊਗਾ।
ਆਹੋ, ਉਹ ਤੇ ਫਿਰ ਹੈ ਹੀ ਆ।
ਹੈਂ? ਏਦਾਂ ਕਰ ਲਈਏ?
ਏਦਾਂ ਹੀ ਕਰਨੀ ਪੈਣੀ ਆ। ਬਾਕੀ ਫੇਰ ਉਹਨੂੰ ਮੈਂ ਫੋਨ ਕਰ ਲੂੰਗੀ, ਅਸੀਂ ਕਿਹੜਾ ਉਹਦੇ ਕੋਲ ਡਰਦੇ ਆ ਮੁੰਡੇ ਕੋਲ। ਮੁੰਡੇ ਨਾਲ ਫਿਰ ਹੁਣ ਆਹ ਗੱਲ ਕਰਦੇ ਆ ਵੀ ਪੈਲੀ ਨਹੀਂ ਉਹ ਪੁੱਤ ਵੇਚਣੀ।
ਮੁੰਡੇ ਨੇ ਤੇ ਤਾਂ ਹੀ ਨਹੀਂ ਨਾ ਫੋਨ ਕੀਤਾ ਵੀ ਇਹਨਾਂ ਦੇ ਤੇ ਬਿਲਕੁਲ ਜਵਾਬ ਹੀ ਦੇਈ ਜਾਂਦੇ ਸਾਨੂੰ।
ਆਹੋ, ਤੇ ਹੁਣ ਬੁੱਢੀ ਕੋਲੋਂ ਕਰਵਾਤਾ
ਮੇਰਾ ਮਾਂ ਪਿਓ ਨੇ ਜਵਾਬ ਹੀ ਦੇਈ ਜਾਂਦਾ ਵਾ। ਉਹਨੇ ਵੀ ਬੁੱਢੀ ਨੇ ਵਿਚਾਰੀ ਨੇ ਹਾਰ ਕੇ ਚੁੱਕ ਕੇ ਸਾਨੂੰ ਹੀ ਕਰਨਾ, ਹੋਰ ਉਹਨੇ ਕਿਹਨੂੰ ਕਰਨਾ ਹੈ?
ਆਹੋ, ਤੇ ਮੇਰੀ ਸੁਣੋ ਨਾ ਗੱਲ, ਫਿਰ ਅਸੀਂ ਵੀ ਹਰਜੀਤ ਨਾਲ ਫੋਨ ਤੇ ਗੱਲ ਕਰਾਂਗੇ ਨਾ ਵੀ ਆਹ ਲਿਮਟ ਬਣਾ ਲੈਨੇ ਆ, ਏਦਾਂ ਰਿਸ਼ਤੇਦਾਰਾਂ ਕੋਲ ਫੜ ਲੈਨੇ ਆ ਤੇ ਹੌਲੀ ਹੌਲੀ ਲਾਈ ਜਾਵੀਂ। ਜੇ ਤੇ ਆਖੂਗਾ ਵੀ ਲਿਮਟ ਬਣਾ ਲਓ, ਪੁੱਛ ਲੈਨੇ ਆ ਸਾਕਾਂ ਨੂੰ, ਫਿਰ ਤੇ ਆ ਠੀਕ ਆ। ਜੇ ਅਗਲਾ ਮਾਰੂ ਵਾ ਨੂੰ ਤਲਵਾਰਾਂ ਤੇ ਫਿਰ ਬਾਅਦ ਦੀਆਂ ਗੱਲਾਂ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ।
ਦਵਿੰਦਰ, ਉਹਨੇ ਵਾ ਨੂੰ ਤਲਵਾਰਾਂ ਕਿਉਂ ਮਾਰਨੀਆਂ? ਉਹਨੇ ਤੇ ਕਹਿਣਾ ਬਣਾ ਲਓ, ਉਹਨੂੰ ਤੇ ਪੈਸਿਆਂ ਦੀ ਜ਼ਰੂਰਤ ਆ।
ਤੇ ਪੈਸੇ ਜਿੰਨੇ ਉਹਨੂੰ ਚਾਹੀਦੇ ਆ, ਜੇ ਤੇ ਉਹਨੇ ਹੱਥੋਂ ਬਣਨਗੇ ਤੇ ਫੇਰ ਹੀ ਸਹੀ ਹੋਣੀ ਆ ਗੱਲ।
ਉਹ ਸਭ ਕੁਝ ਹੋ ਜਾਣਾ ਵਾ, ਗੁਰੂ ਦੇ ਉੱਤੇ ਸਿਰ ਦੇ ਉੱਤੇ ਸੁੱਟ ਵੀ ਮਾਲਕਾ ਤੂੰ ਸਾਡੀਆਂ ਰੀਝਾਂ ਪੂਰੀਆਂ ਕਰਨ ਵਾਲਾ ਤੂੰ ਆ, ਤੇ ਤੂੰ ਹੀ ਸਾਨੂੰ ਦੇਣਾ ਵਾ, ਕਿੱਥੋਂ ਦੇਣਾ ਇਹ ਸਾਨੂੰ ਨਹੀਂ ਪਤਾ। ਤੇ ਸਾਰੇ ਕੰਮ ਮਾਲਕ ਨੇ ਕਰਨੇ, ਅਸੀਂ ਤੇ ਕੁਛ ਵੀ ਨਹੀਂ ਕਰਨ ਵਾਲੇ, ਪਰ ਹੀਲਾ ਵਸੀਲਾ ਤੇ ਆਪਾਂ ਕਰੀਏ ਨਾ।
ਉਹ ਤੇ ਹੈ ਹੀ ਆ। ਹੁਣ ਬੁਰਕੀ ਰੋਟੀ ਜਿੱਥੇ ਪਈ ਹੋਊ ਅਗਾੜੀ ਤੇ ਉਹ ਵੀ ਤੋੜ ਕੇ ਮੂੰਹ 'ਚ ਪਾਵਾਂਗੇ ਤੇ ਖਾਧੀ ਜਾਣੀ।
ਖਾਧੀ ਜਾਣੀ ਆ, ਇਹ ਗੱਲ ਆ। ਆਪ ਤੇ ਹੀਲਾ ਵਸੀਲਾ ਤੇ ਕਰਨਾ।
ਜਾਂ ਫਿਰ ਉਹਨੂੰ ਕਹਿੰਨੇ ਆ ਵੀ ਘਰ ਦੀ ਨੂੰ ਛੱਡ ਜਾ ਇੱਥੇ।
ਕਾਹਦੇ ਵਾਸਤੇ?
ਸਾਲ 2 ਸਾਲ ਇੱਥੇ ਰਵੇ।
ਨਾ, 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 ਇਹ ਗੱਲ ਨਾ ਕਦੇ ਕਰੀਂ। ਮਸਾਂ ਕਿਤੇ ਗਏ ਈ ਉਹ ਨਿਆਣੇ, ਹੁਣ ਮੁੰਡਿਆਂ ਨੂੰ ਪੜ੍ਹਨੇ ਪਿਆ ਨਿਆਣੇ ਨੂੰ ਉੱਥੇ।
ਖਰਚੇ ਕਿੰਨੇ ਆ ਉੱਥੇ ਬਾਹਰ ਦੇ, ਪੈਸੇ ਬਾਹਰ ਹੀ ਮੁੱਕ ਜਾਂਦੇ ਆ।
ਕੋਈ ਗੱਲ ਨਹੀਂ ਕਿ ਹੁਣ ਪੜ੍ਹਾਈ ਸ਼ੁਰੂ ਹੋਈ ਨੇ ਬੱਚਿਆਂ ਦੀ, ਇਹ ਆ ਵੀ ਚਲੋ ਬੱਚੇ ਪੜ੍ਹਨਗੇ ਤੇ ਇਹ ਆ ਵੀ ਜੇ ਪਿੰਡ ਆ ਗਈ ਫੇਰ ਨਿਆਣੇ ਉੱਥੋਂ ਹਟਾ ਕੇ ਫੇਰ ਪਿੰਡ, ਕਿੱਥੇ ਕਿੱਥੇ ਪਾਏਂਗੀ, ਕਿੰਨੇ ਕੁ
ਆਹੋ, ਨਾਲੇ ਚੱਲ ਉੱਥੇ ਕਮਾਉਂਦੀ ਆ ਕੁਛ ਨਾ ਕੁਛ, ਇਹ ਤੇ ਗੱਲ ਹੈ ਹੀ ਆ।
ਤੂੰ ਰਹਿਣ ਦੇ ਜਿੱਥੇ ਹੈਗੇ, ਇਹ ਗੱਲ ਨਾ ਤੂੰ ਕਰ।
ਆਪਣੇ ਮਨ 'ਚ ਹੀ ਐਵੇਂ ਸਾਰੀ
ਚੱਲ ਅੱਛਾ, ਹੁਣ ਤੂੰ ਆਪਣੇ ਮਨ ਤੋਂ ਫਿਕਰ ਲਾਹ ਤੇ ਮੈਂ ਜਾਨਾ ਵਾਂ ਉਹਦੇ ਵੱਲ, ਮੈਨੇਜਰ ਵੱਲ, ਪੁੱਛ ਲੈਨੇ ਆ, ਪਟਵਾਰੀ ਕੋਲ ਨੰਬਰ ਕਢਾ ਕੇ ਉੱਥੋਂ।
ਉਹ ਤੇ ਯਾਰ ਸਾਰਾ ਕੁਛ ਹੋ ਜਾਣਾ ਵਾ, ਪਰ ਇੱਕ ਵਾਰ ਮੈਨੂੰ ਹਰਜੀਤ ਨੂੰ ਪੁੱਛ ਲੈਣ ਦਿਓ। ਜੇ ਤੇ ਆਖੂ ਵੀ ਹਾਂ ਏਦਾਂ ਕਰ ਲੋ।
<laughs> ਮੈਂ ਨਾ ਦਵਿੰਦਰ, ਤੂੰ ਭੋਲੀਆਂ ਗੱਲਾਂ ਕਰਦੀ ਆਂ। ਉਹਨੇ ਹਰਜੀਤ ਨੇ ਕੀ ਆਖਣਾ ਯਾਰ, ਉਹਨੇ ਤਾਂ ਕਹਿਣਾ ਮੈਨੂੰ ਦੋ ਪੈਸੇ, ਹਾਂ ਠੀਕ ਆ ਬਣਾ ਲਓ। ਚੱਲ ਕਰਨੀ ਗੱਲ ਕਰ ਲਈਂ ਉਸ ਤਰ੍ਹਾਂ, ਉਹ ਵੀ ਕੋਈ ਗੱਲ ਨਹੀਂ, ਕਰ ਲਈਂ ਗੱਲ, ਕਰ ਲਾ।
ਕਿੱਦਾਂ ਕਰਨੀ ਕਰ ਲਿਓ, ਵੇਖ ਲਓ।
ਮੈਂ ਥੋੜਾ ਕਰਨੀ ਹੁਣ, ਤੂੰ ਆਪੇ ਆਹਨੀ ਮੈਂ ਕਰਦੀ।
ਤੁਸੀਂ ਵੀ ਪੁੱਛੀ ਫਿਰੋ ਆਪਣਾ ਹਿਸਾਬ ਕਿਤਾਬ ਨਾਲ ਤੇ ਮੈਂ ਵੀ ਫੋਨ ਕਰ ਲੂੰਗੀ। ਹੁਣ ਨਹੀਂ ਮੈਂ ਫੋਨ ਕਰਨਾ, ਹੁਣ ਮੈਂ ਸਵੇਰੇ ਕਰਨਾ। ਇਹ ਉਹਨੇ ਕੋਈ ਗੱਲ ਕਰ ਦਿੱਤੀ ਤੇ ਸਾਰੀ ਰਾਤ ਮੇਰੀ ਫੇਰ ਓਦਾਂ ਲੰਘ ਜਾਣੀ ਆ।
ਚੱਲ ਸਵੇਰੇ ਕਰ ਲਈਂ।